ਬਸ ਇਹ ਸੇਮ ਹੈ ਜੀ ਚੀਜ਼ ਤਕਰੀਬਨ, ਇੱਕ ਪੇਂਟ ਦਾ ਫਰਕ ਹੈ, ਇਹਨਾਂ ਦੇ ਵਿੱਚ ਕੋਈ ਉਹ ਨਹੀਂ।
ਹਾਂਜੀ।
ਇਹਦੇ ਵਿੱਚ ਆਪਣੇ ਕੋਲੇ ਤਿੰਨ ਮਾਡਲ ਤਿਆਰ ਹੁੰਦੇ ਆ ਜੀ। ਤੇ ਫਿਲਹਾਲ ਆਪਣੇ ਕੋਲੇ ਸੇਲ ਹੋਏ ਵੇ ਤਿੰਨ ਮਾਡਲ ਹੀ ਸੀ।
ਅੱਛਾ।
ਜਿਹੜਾ ਜਿੰਦਰਾ ਅੱਜ ਚਾਲੀ ਹਜ਼ਾਰ ਰੁਪਏ ਦਾ, ਉਹ ਵੀ ਆਪਣੇ ਕੋਲੇ ਤਿਆਰ ਹੁੰਦਾ, ਉਹਦੇ ਬਰਾਬਰ ਕੰਮ ਕਰਦਾ।
ਅੱਛਾ।
ਦਸ ਕਿਲੋ ਵਾਲਾ ਤਵਾ, ਠੀਕ ਹੈ ਜੀ।
ਹੂੰ
ਉਦੋਂ ਬਾਅਦ ਡਬਲ ਬੀਮ ਵਾਲੀ ਆ ਗਈ, ਐਡਜਸਟੇਬਲ ਆ, ਫੁੱਲੀ ਐਡਜਸਟਮੈਂਟ ਵਾਲੀ ਹੈ।
ਜੀ।
ਇਧਰੋਂ ਬਾਹਰੋਂ ਤੁਸੀਂ ਵੱਟ ਨੂੰ ਮਿੱਟੀ ਲਾ ਸਕਦੇ ਹੋ, ਲਾ ਸਕਦੇ ਹੋ, ਤਵੇ ਨੂੰ ਸਿੱਧਾ ਕਰਕੇ ਲਾ ਸਕਦੇ ਹੋ, ਕੋਈ ਵੀ ਕੰਮ ਲੈ ਸਕਦੇ ਹੋ, ਪਹੀ ਜਿਵੇਂ ਆਪਾਂ ਮਿੱਟੀ ਚੜਾਉਣਾ, ਕੋਈ ਵੀ ਕੰਮ ਲੈ ਸਕਦੇ ਹੋ।
ਓਕੇ। ਹੂੰ ਓਕੇ।
ਉਸ ਤੋਂ ਬਾਅਦ ਇਹਦੇ 'ਚ ਇੱਕ ਮਾਡਲ ਇਦੋਂ ਸਸਤਾ ਹੋਰ ਵੀ ਹੈ ਛੋਟੇ ਕਿਸਾਨ ਵੀਰਾਂ ਲਈ।
ਹੂੰ ਹਾਂਜੀ।
ਇਹ ਮੰਨ ਲਓ ਆ ਗਈ, ਇੱਕ ਆਉਂਦੀ ਆਪਣੇ ਕੋਲੇ ਐਡਜਸਟਮੈਂਟ, ਇਹ ਆ ਗਈ ਇੱਕ ਸਿੰਗਲ ਉਹਦੇ ਵਾਲੀ।
ਠੀਕ ਹੈ ਜੀ।
ਇਹ ਨਟਾਂ ਦੇ ਵਿੱਚ ਆਉਂਦੀ ਹੈ, ਇੱਕ ਸਿੰਗਲ ਬੀਮ ਲੱਗਿਆ ਹੁੰਦਾ, ਇਹ ਡਬਲ ਬੀਮ ਹੈ। ਜੇ ਤਾਂ ਫਿਲਹਾਲ ਜੇ ਤਾਂ ਆਰਡਰ ਤੇ ਬਣਵਾਓਗੇ ਤਾਂ ਜਿਹੜਾ ਤੁਸੀਂ ਕਹੋਗੇ, ਜੇ ਐਟ ਏ ਟਾਈਮ ਚਾਹੀਦਾ ਤਾਂ ਜੋ ਤਿਆਰ ਹੋਊਗਾ ਉਹ ਮਿਲੂ।
ਟਰੈਕਟਰ ਮੁਤਾਬਕ ਕਰਵਾ ਸਕਦਾ। ਹਾਂਜੀ। ਜੋ ਤਿਆਰ ਹੋਊਗਾ।
ਹਾਂਜੀ, ਉਹ ਮਿਲੂ। ਇਹ ਜੀ ਜਿਵੇਂ ਆਪਣਾ ਹੁਣ ਜਿਵੇਂ ਪਰਾਲੀ ਦਾ ਤਕਰੀਬਨ ਕਹਿ ਰਹੇ ਵੀ ਅੱਗ ਨਹੀਂ ਲਾਉਣ ਦਿੰਦੇ ਨਾ।
ਹਾਂਜੀ।
ਅੱਗੇ ਆਪਣੇ ਕੀ ਹੁੰਦਾ ਸੀ, ਆਪਾਂ ਵਾਹੁੰਦੇ ਸੀ, ਆਪਣੇ ਆਪ ਖੇਤੀ ਕਰਦੇ ਆ, ਵਾਹੁੰਦੇ ਆ, ਹਲ ਮਾਰਦੇ ਸੀ, ਤਵੀਆਂ ਮਾਰਦੇ, ਚੁੰਝੂ ਮਾਰਦੇ ਸੀ।
ਹੂੰ ਬਿਲਕੁਲ।
ਜਦੋਂ ਆਪਾਂ ਇਕੱਲੀਆਂ ਪਾਲਾਂ ਨੂੰ ਛੱਡ ਕੇ ਨਾ ਉਹ 'ਚ ਚੁੰਝੂ ਚੱਲਦੇ ਆ, ਨਾ ਉਹਦੇ ਵਿੱਚ ਹਲ ਚੱਲਦੇ ਆ, ਉੱਥੇ ਇਹ ਖੜੀ ਪਰਾਲੀ ਦੇ ਵਿੱਚ ਕਹਿਰਾ ਹਲ ਚੱਲ ਜਾਂਦਾ।
ਹੂੰ ਜੀ।
ਇਹ ਲਾਉਣਾ ਇਸ ਤਾਂ ਕਰਕੇ ਸੇਲ ਕਰਨਾ। ਆਮ ਨਾ ਸਮੱਸਿਆਵਾਂ ਸਾਡੇ ਕੋਲੇ ਤਕਰੀਬਨ ਨਹੀਂ ਡੇਲੀ ਆਉਂਦੀਆਂ, ਬਈ ਡਾਲਾ ਨਹੀਂ ਲਾਇਆ, ਡਾਲਾ ਮਰੋੜਿਆ ਗਿਆ, ਡਾਲਾ ਵਿੰਗਾ ਹੋ ਗਿਆ, ਬਈ ਇੱਧਰ ਨਹੀਂ ਲਾਇਆ, ਸਾਈਡ ਤੇ ਕਿਸੇ ਦੇ ਡਾਲਾ ਵੱਜ ਗਿਆ।
ਹਾਂਜੀ। ਹੂੰ
ਆ ਲਓ, ਆਹ ਟਰਾਲੀ ਆ, ਪਾਸੇ ਖੜਾ, ਕੋਈ ਕਿੱਲੀ ਨਹੀਂ ਭਾਈ, ਫਿਕਸ ਹੈ।
ਹਾਂਜੀ। ਅੱਛਾ, ਹਾਂ, ਆ ਵੀ ਆਟੋਮੈਟਿਕ ਲੌਕ ਹੋ ਗਿਆ ਨਾ,
ਸੇਫਟੀ ਵਾਈਜ਼ ਜਦੋਂ ਵੱਧ ਲੋਡ ਪੈਂਦਾ ਉਦੋਂ ਆ ਲਾਉਣਾ ਨਹੀਂ, ਇਹ ਫਿਕਸ ਹੈ,
ਨਾਲੇ ਆਟੋਮੈਟਿਕ ਲੌਕ ਹੋ ਜਾਂਦਾ ਹੈ।
ਆਟੋਮੈਟਿਕ ਲੋਕ।
ਹੂੰ
ਦਸ ਵਾਰੀ ਖੋਲ ਕੇ ਲਾ ਲਓ ਵੀਰ, ਉਹੀ ਦੂਜੇ ਪਾਸੇ ਆ ਜਾਊ।
ਅੱਛਾ ਜੀ। ਹੂੰ
ਇਹ ਲੋਕ ਆ ਵੀਰੇ ਪੂਰੀ ਜਾਨ ਨਾਲ ਮਤਲਬ ਪਿਆ ਜਾਂਦਾ, ਲਾਈਫ ਟਾਈਮ ਦੀ ਸਾਡੀ ਗਾਰੰਟੀ, ਲੋਕ ਖਰਾਬ ਨਹੀਂ ਹੁੰਦਾ।
ਜਾਂ ਕੋਈ ਲੈ ਚਾਹੇ ਐਂ ਲਈ ਫਿਰ।
ਲਓ ਜੀ, ਇੱਕ ਦੋ ਜਿੰਨਾ ਮਰਜ਼ੀ ਇਹਦੇ ਨਾਲ ਜ਼ੋਰ ਪਵੇ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ, ਲਾਈਫ ਟਾਈਮ ਦੀ ਸਾਡੀ ਗਾਰੰਟੀ।
ਹੂੰ ਜਾਣੀ ਕਿ ਜੇ ਖੋਲ ਖੋਲਾਂਗੇ ਨੇ ਤਾਂ ਖੋਲਣਾ,
ਖੋਲੋਗੇ ਤਾਂ ਖੁੱਲੂਗਾ, ਟੇਢੀ ਕਰੋ, ਮੂਧੀ ਕਰੋ, ਲਾਰ ਕਰੋ, ਕੁਝ ਵੀ ਕਰੋ, ਇਹਨੂੰ ਕੋਈ।
ਨਹੀਂ ਲੌਕ ਨਹੀਂ ਖੁੱਲੂ।
ਇਹ ਵੀਰੇ ਇਹਦਾ ਜਿਹੜਾ ਸਿਲੰਡਰ ਹੈ, ਇਹਨੂੰ ਸਿਲੰਡਰ ਬੋਲਦੇ ਆ, ਪਿਸਟਨ ਕਹਿ ਲਓ, ਸਿਲੰਡਰ ਕਹਿ ਲਓ।
ਹਾਂਜੀ। ਓਕੇ।
ਇਹ ਆਪਣੀ ਦੁਕਾਨ ਦੇ ਉੱਤੇ ਆਪ ਦਾ ਤਿਆਰ ਹੁੰਦਾ, ਆਪਾਂ ਆਪ ਤਿਆਰ ਕਰਦੇ ਹਾਂ।
ਅੱਛਾ, ਇਹ ਸਿਲੰਡਰ ਆਪਾਂ ਆਪ ਤਿਆਰ ਕਰਦੇ ਹਾਂ।
ਹਾਂ, ਆਪ ਤਿਆਰ ਕਰਦੇ। ਇਹ ਪੰਪ ਆ ਗਿਆ ਵੀਰੇ, ਪੁਰਾਣੀ ਮਸ਼ੀਨ ਹੈ, ਇਹਦਾ ਰਿਪੇਅਰਿੰਗ ਵਾਸਤੇ ਆਈ ਹੋਈ ਆ।
ਠੀਕ ਹੈ ਜੀ।
ਇਹ ਆਪਾਂ ਵੀਰੇ ਆਪ ਤਿਆਰ ਕਰਦੇ ਹਾਂ। ਇਹ ਹਾਲਾਂਕਿ ਇਹ ਮੰਨ ਲਓ ਲੋਕਲ ਹੈ, ਫਿਰ ਵੀ ਇਹਦਾ ਡਿਸਟ੍ਰੀਬਿਊਟਰ ਐਡ ਕਰਿਆ ਹੋਇਆ।
ਹੂੰ ਹਾਂਜੀ।
ਨਾਰਮਲ ਮਸ਼ੀਨ ਆ ਜਿਹੜੀ, ਉਹਨਾਂ 'ਚ ਵੀ ਫੰਕਸ਼ਨ ਵਧਾਉਣੇ ਆਪਾਂ ਵਧਾ ਸਕਦੇ ਹਾਂ। ਆਹ ਮੰਨ ਲਓ ਡਾਈਆਂ ਆਉਂਦੀਆਂ, ਪੰਜ ਡਾਈ ਮਸ਼ੀਨ ਆ।
ਓਕੇ। ਹੂੰ ਠੀਕ ਹੈ ਜੀ।
ਜੇ ਕਿਸੇ ਕੋਲੇ ਦੋ ਡਾਈ ਹੈ, ਮਸ਼ੀਨ ਚੰਗੀ ਹਾਲਤ ਦੀ ਆ, ਇਹਨੂੰ ਪੰਜ ਡਾਈ ਕਰਨੀ ਹੋ ਜੂ।
ਹੂੰ ਹਾਂ। ਅੱਛਾ, ਦੋ ਡਾਈਆਂ ਤੋਂ ਪੰਜ ਡਾਈਆਂ ਲਈ ਆਪਾਂ ਬਣਾ ਦਾਂਗੇ।
ਹਾਂਜੀ, ਉਸ ਤੋਂ ਬਾਅਦ ਜੇ ਤੁਹਾਡੀ ਪੰਜ ਡਾਈ ਕਰਨੀ ਹੋ ਜੂਗੀ। ਜਿਹੜੀ ਨਵੀਂ ਆ ਉਹ ਤਾਂ ਰਿਪੇਅਰ ਮੰਗਦੀ ਨਹੀਂ, ਜਿਹੜੀ ਅੱਜ ਨਵੀਂ ਆ ਉਹ ਤਾਂ ਰਿਪੇਅਰ ਮੰਗਦੀ ਨਹੀਂ, ਉਹਦਾ ਕੋਈ ਪੰਜ ਸਾਲ ਦਸ ਸਾਲ ਉਹਦਾ ਮੰਨ ਲਓ ਲਾਈਫ ਤਾਂ ਹੁੰਦੀ ਹੈ ਨਾ।
ਹੂੰ ਹਾਂ, ਲਾਈਫ ਆ ਉਹਦੀ। ਹਾਂ।
ਜਿਹੜੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਮਸ਼ੀਨ ਸਹੀ ਪਈ ਆ, ਉਹਦੇ ਇਕੱਲੇ ਬਲੇਡ ਖਤਮ ਆ, ਉਹ ਕਿੱਥੋਂ ਮਿਲਣਗੇ?
ਹੂੰ
ਉਹ ਆ ਜਾਓ ਪਿੰਡ chughe kalan.
ਸਹੀ ਗੱਲ ਆ,
ਲਓ ਜੀ, ਜਿਵੇਂ ਹੁਣ ਆਹ ਦੇਖੋ, ਆਹ ਜਿਹੜੇ ਪਹਿਲਾਂ ਬਲੇਡ ਆਉਂਦੇ ਸੀ, ਜਿਵੇਂ ਆਹ ਬਲੇਡ ਆਉਂਦੇ ਸੀ ਵੀਹ ਐਮ ਐਮ ਦੇ, ਹੁਣ ਆਉਂਦੇ ਆ ਆਹ ਬਲੇਡ ਆ ਜਿਹੜਾ ਵੀਹ ਐਮ ਐਮ ਦੀ, ਮਤਲਬ ਮੋਟਾਈ ਵੀਹ ਐਮ ਐਮ, ਚੈਨਰ, ਐਂਗਲ, ਫਲੈਟ ਕੋਈ ਵੀ ਲੈਣਾ।
ਸਹੀ ਗੱਲ ਆ। ਪਿੰਡ ਚੁੱਗੇ। ਹੂੰ ਠੀਕ ਹੈ ਜੀ। ਹੂੰ
ਜਿਵੇਂ ਆਹ ਐਂਗਲ ਦਾ ਬਲੇਡ ਆ ਗਿਆ, ਠੀਕ ਹੈ ਨਾ, ਡਬਲ ਆਹ ਚੈਨਰ ਦਾ ਆ ਗਿਆ, ਆਹ ਰਾਉਂਡ ਡੰਡੇ ਦਾ ਆ ਗਿਆ।
ਹਾਂਜੀ। ਅੱਛਾ।
ਸ਼ਾਫਟ ਜਿੰਨੀ ਮਰਜ਼ੀ ਲੈ ਸਕਦੇ, ਇੰਚੀ, ਡੇਢ ਇੰਚੀ, ਦੋ ਇੰਚੀ ਤੁਹਾਡੀ ਮਸ਼ੀਨ ਦੀ।
ਹੂੰ
ਆਹ ਜਿਵੇਂ ਆਹ ਵੀ ਐਂਗਲ ਨਾਲ ਆ ਗਏ। ਉਸ ਤੋਂ ਬਾਅਦ ਜਿਹੜਾ ਫਲੈਟ ਦਾ ਆ ਗਿਆ, ਫਲੈਟ ਦਾ ਮਤਲਬ ਜਿਹੜੀ ਪਲੇਟ ਵੱਢਦੇ ਆਪਾਂ।
ਠੀਕ ਹੈ ਜੀ।
ਇਹ ਆਪਣੇ ਕੋਲੇ ਪੰਦਰਾਂ ਐਮ ਐਮ ਤੋਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ ਐਮ ਐਮ ਤੱਕ ਆਪਣੇ ਕੋਲ ਅਵੇਲੇਬਲ ਹੁੰਦੇ।
ਹੂੰ ਜੀ। ਹੂੰ ਅੱਛਾ।
ਅਵੇਲੇਬਲ ਦਾ ਮਤਲਬ ਅਵੇਲੇਬਲ ਹੁੰਦੇ ਆ, ਪਰ ਜਿੰਨੀਆਂ ਮਸ਼ੀਨਾਂ ਹਰੇਕ ਦੇ ਸੱਲਾਂ ਦਾ ਫਰਕ ਹੁੰਦਾ।
ਹੂੰ ਅੱਜ ਮਿੱਤਰੋ ਤੁਹਾਨੂੰ ਨਾ ਮਿਸਤਰੀਆਂ ਦੇ ਉਸ ਕਾਰਖਾਨੇ ਦੇ ਵਿੱਚ ਲਿਆਏ ਜਿਹਨੂੰ ਆਪਾਂ ਗਾਗਰ ਦੇ ਵਿੱਚ ਸਾਗਰ ਕਹਿ ਸਕਦੇ ਹਾਂ। ਬਠਿੰਡੇ ਜ਼ਿਲ੍ਹੇ ਦੇ ਅੱਜ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਇਸ ਵਰਕਸ਼ਾਪ ਤੋਂ ਮਿਲਣਗੀਆਂ ਨਾ, ਇਕੱਲੇ ਸ਼ਹਿਰ ਨੂੰ ਛੱਡ ਕੇ ਤੁਹਾਨੂੰ ਬਠਿੰਡੇ ਏਰੀਏ ਦੇ ਕਿਸੇ ਪਿੰਡ ਦੇ ਵਿੱਚੋਂ ਵੀ ਨਹੀਂ ਮਿਲਣਗੀਆਂ। ਉਹ ਚੀਜ਼ ਕਿਹੜੀ ਹੋ ਸਕਦੀ ਹੈ ਤੇ ਉਹਦੇ ਬਾਰੇ ਵਿਸਥਾਰ ਸਹਿਤ ਜਾਣਕਾਰੀ ਲਵਾਂਗੇ। ਅੱਜ ਪਿੰਡ ਆਪਾਂ chughe kalan ਦੇ ਵਿੱਚ ਪਹੁੰਚੇ ਹੋਏ ਹਾਂ, ਬਾਈ ਹਰਦੀਪ ਦੀ ਵਰਕਸ਼ਾਪ ਤੇ ਪਹੁੰਚੇ ਹੋਏ ਹਾਂ। ਧਰਮੇ ਜਿਹੜਾ ਨਾ ਸਾਰਾ ਕੁਝ ਆਪ ਸੈੱਟ ਜਿਹਾ ਕੀਤਾ ਪਿਆ। ਬਾਈ ਉਰੀ ਕਹਿੰਦੇ ਬਾਈ ਇੱਦਾਂ ਚੀਜ਼ਾਂ ਕਰਨ ਵਾਸਤੇ ਬਹੁਤ ਕੁਝ ਸਾਨੂੰ ਹਲਿਆਉਣਾ ਪੈ ਜਾਂਦਾ। ਜਦੋਂ ਕੋਈ ਇੱਦਾਂ ਦਾ ਪ੍ਰੋਜੈਕਟ ਲਾਉਣਾ ਹੋਵੇ ਜਿਹੜਾ ਨਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਕੱਲੇ ਬਠਿੰਡੇ ਨੂੰ ਛੱਡ ਕੇ ਕਿਤੇ ਹੋਵੇ ਨਾ, ਤਾਂ ਉਹਦੇ ਵਾਸਤੇ ਤੁਹਾਨੂੰ ਸਾਰੇ ਕੁਝ ਹੀ ਪਤਾ ਵੀ ਸਾਰਾ ਕੁਝ ਹੀ ਕਿਰਾ ਖਿੱਲਰ ਜਾਂਦਾ। ਤੇ ਅੱਜ ਫੁੱਲ ਜਾਣਕਾਰੀ ਬਾਈ ਹਰਦੀਪ ਤੋਂ ਲਵਾਂਗੇ ਵੀ ਐਸਾ ਕਿਹੜਾ ਪ੍ਰੋਜੈਕਟ ਲਾਉਣ ਜਾ ਰਹੇ ਨੇ ਜਿਹੜਾ ਸ਼ਹਿਰ ਨੂੰ ਛੱਡ ਕੇ ਕਿਸੇ ਪਿੰਡ ਦੇ ਵਿੱਚ ਹੈ ਨਹੀਂ, ਤੇ ਉਹਨਾਂ ਦਾ ਕੀ ਕਾਰੋਬਾਰ ਹੋਊਗਾ, ਕਿੱਦਾਂ ਦੇ ਸੱਜਣਾ ਨੂੰ ਇਹਨਾਂ ਕੋਲੇ ਆਉਣਾ ਪਊਗਾ, ਵਿਸਥਾਰ ਸਹਿਤ ਜਾਣਕਾਰੀ ਲਵਾਂਗੇ। ਪਹਿਲਾਂ ਸਵਾਗਤ ਕਰਦੇ ਆਪਾਂ ਬਾਈ ਦੀ ਜ਼ਬਾਨ ਚੋਂ ਹੀ ਜਾਣਾਂਗੇ।
ਤੇ ਬਾਕੀ ਸਾਰਾ ਕੁਝ।
ਇੰਨਾ ਕੁ ਬਾਈ ਨੇ ਦੱਸਤਾ ਸੀ, ਕਹਿੰਦਾ ਵੀਰੇ ਪਹਿਲਾਂ ਅਸੀਂ ਵੀ ਗੇਟ ਗਰਿੱਲਾਂ ਦਾ ਕੰਮ ਹੀ ਕਰਦੇ ਹੁੰਦੇ ਸੀ, ਪਹਿਲਾਂ ਅਸੀਂ ਵੀ ਘਰਾਂ ਦੇ ਚਗਾਠਾਂ ਹੀ ਲਾਉਂਦੇ ਹੁੰਦੇ ਸੀ, ਪਰ ਉਹ ਕੰਮ ਨੂੰ ਸਾਈਡ ਤੇ ਰੱਖ ਕੇ ਅੱਜ ਕੱਲ੍ਹ ਕਿਹੜਾ ਨਵਾਂ ਕੰਮ ਵਿੱਢਿਆ ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ? ਹਰਦੀਪ, ਕੀ ਹਾਲ ਨੇ? ਮਣੀ ਵੀਰੇ ਠੀਕ ਹੋ?
ਬਹੁਤ।
ਪਿੰਡ ਖੜੇ ਆਪਾਂ chughe kalan ਦੇ ਵਿੱਚ।
ਹਾਂਜੀ, chughe kalan ਖੜੇ।
ਤੇ ਬਈ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਵੀ ਜਿਹੜਾ ਤੁਸੀਂ ਇੰਨਾ ਵੱਡਾ ਪ੍ਰੋਜੈਕਟ ਲਾ ਰਹੇ ਹੋ। ਤੇ ਹੁਣ ਆਪਾਂ ਜਿਹੜੇ ਸੱਜਣ ਵੀਡੀਓ ਵੇਖਦੇ ਆ ਨਾ, ਆਪਾਂ ਉਹਨਾਂ ਨੂੰ ਦੱਸਣਾ ਵੀ ਆਪਾਂ ਪ੍ਰੋਜੈਕਟ ਕਿਹੜਾ ਲਾ ਰਹੇ ਆ, ਆਪਣੇ ਮਨ 'ਚ ਕਿਵੇਂ ਗੱਲ ਆ ਗਈ, ਕੀ ਗੱਲਬਾਤ ਆ?
ਪਹਿਲਾਂ ਤਾਂ ਜੀ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ।
ਹਾਂ, thank you ਵੀਰੇ, ਧੰਨਵਾਦ ਵੀਰੇ, ਧੰਨਵਾਦ, ਮਿਹਰਬਾਨੀ ਵੀਰੇ।
ਬਾਈ ਭੱਟੀ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵੀਰੇ ਪਹਿਲਾਂ ਤਾਂ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਆ, ਆਪਾਂ ਨਗਰ ਦੇ ਵਿੱਚ ਬਠਿੰਡੇ ਏਰੀਆ ਦੇ ਵਿੱਚ ਕਿਤੇ ਵੀ ਪਲਾਜ਼ਮਾ ਹੈ ਨਹੀਂ ਸੀ।
ਹਾਂ,
ਆਪਾਂ ਵੀਰੇ ਪਲਾਜ਼ਮਾ ਲਾਇਆ, ਤਕਰੀਬਨ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਫਿੱਟ ਹੋ ਜਾਊਗਾ। ਤਕਰੀਬਨ ਇੱਕ ਤਰੀਕ ਤੋਂ ਆਪਾਂ ਕੰਮ ਸਟਾਰਟ ਕਰ ਦੇਂਗੇ ਵੀਰ ਜੀ।
ਠੀਕ ਹੈ ਜੀ
ਅਠਾਰਾਂ ਗੇਜ ਤੋਂ ਲੈ ਕੇ ਬਾਰਾਂ ਐਮ ਐਮ ਤੱਕ ਕੋਈ ਵੀ ਸ਼ੀਟ ਹੈ, ਜੀਪੀ ਹੈ, ਕਾਲੀ ਸ਼ੀਟ ਹੈ, ਚਾਦਰ ਹੈ, ਆਰਸੀ ਹੈ, ਕੋਈ ਵੀ ਹੈ, ਸਾਰੀ ਕਟਿੰਗ ਹੋਊਗੀ।
ਹੂੰ ਜੀ ਹੂੰ ਹੂੰ
ਕੋਈ ਵੀ ਡਿਜ਼ਾਈਨ, ਕੋਈ ਵੀ ਇੰਪਲੀਮੈਂਟ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰਾਇੰਗ ਹੈ, ਗੇਟ ਦੀ, ਗ੍ਰਿਲ ਦੀ, ਕੋਈ ਵੀ ਮੰਨ ਲਓ ਖੇਤੀਬਾੜੀ ਇੰਪਲੀਮੈਂਟ ਦੀ, A to Z ਚੀਜ਼ ਤੁਸੀਂ ਫੋਟੋ ਦਿਖਾਉਣੀ ਹੈ ਵੀ ਆਹ ਸਾਨੂੰ ਚਾਹੀਦਾ ਮਨਪਸੰਦ, ਸਾਡੇ ਕੋਲ ਤਾਂ ਤਿਆਰ ਅਸੀਂ ਬਣਾ ਹੀ ਲੈਣੀ ਹੈ ਡਰਾਇੰਗ ਤੇ।
ਹੂੰ ਜੀ, ਹੂੰ ਹਾਂ
ਤੁਹਾਡੀ ਚੁਆਇਸ ਦੇ ਮੁਤਾਬਕ ਕੀ ਤੁਸੀਂ ਨਾਂ ਖਣਵਾਉਣਾ, ਕੀ ਬਣਾਉਣਾ, ਸਾਰਾ ਕੁਝ ਆਪਣੀ ਮਸ਼ੀਨ ਤੇ ਇਹ ਤਿਆਰ ਹੋਊਗਾ।
ਹੂੰ ਅੱਛਾ, ਯਾਨੀ ਕਿ ਜੇ ਕਿਸੇ ਸੱਜਣ ਨੇ ਗੇਟਾਂ ਤੇ ਆਪਣੀ ਫੋਟੋ ਵੀ ਲਵਾਉਣੀ ਹੋਈ ਤਾਂ ਵੀ ਆਪਾਂ ਬਣਾ ਕੇ ਦਵਾਂਗੇ।
ਹਾਂਜੀ, ਫੋਟੋ ਵੀ ਲਾਉਣੇ ਲੱਗੂਗੀ ਜੀ। ਹਾਂਜੀ ਹਾਂਜੀ, ਬਣਾ ਕੇ ਦੇਵਾਂਗੇ ਜੀ, ਸੇਮ ਟੂ ਹੂਬਹੂ ਬਣੂਗੀ।
ਓਕੇ।
ਹਾਂਜੀ,
ਤੇ ਲੈ ਮਿੱਤਰੋ, ਗੱਲ ਇਹ ਆ ਬਈ ਇੱਕ ਤਾਂ ਆਪਾਂ ਕਰਨਾ ਪਲਾਜ਼ਮੇ ਤੇ ਕੰਮ, ਇਹ ਲੈ ਕੇ ਆਂਦਾ ਜੀ ਤੁਸੀਂ ਨੇ।
ਹਾਂਜੀ ਹਾਂਜੀ, ਇਹ ਲੈ ਕੇ ਇਹਦਾ ਕੁਝ ਸਿਸਟਮ ਜਿਹੜਾ ਕੰਪਿਊਟਰ ਸਿਸਟਮ ਹੈ ਉਹ ਥੋੜਾ ਸਾਈਡ ਤੇ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ, ਅੱਛਾ,
ਉਹ ਮੰਨ ਲਓ ਹਜੇ ਫਿਟਿੰਗ ਨਹੀਂ ਹੋਈ, ਉਹਦੇ ਬਾਅਦ ਦੇ ਵਿੱਚ ਕੈਮਨ ਦੇ ਵਿੱਚ ਫਿਟਿੰਗ ਹੋਣਾ ਹਜੇ।
ਇਹ ਅੱਜ ਤੋਂ ਯਾਨੀ ਕਿ ਆਪਾਂ ਹਫ਼ਤੇ ਤੱਕ ਕਹਿ ਦਈਏ ਵੀ
ਹਾਂ, ਹਫ਼ਤੇ ਤਕਰੀਬਨ ਇੱਕ ਤਰੀਕ ਤੋਂ ਕੰਮ ਸਟਾਰਟ ਹੈ ਜੀ।
ਇੱਕ ਤਰੀਕ ਤੋਂ ਕੰਮ ਸਟਾਰਟ ਹੈ।
ਹਾਂਜੀ ਹਾਂਜੀ, ਕਿਉਂਕਿ ਇਹਨੂੰ ਫਿਟਿੰਗ ਕਰਨ ਤੇ ਕਾਫੀ ਸਮਾਂ ਲੱਗ ਜਾਂਦਾ।
ਓਕੇ।
ਹਾਂ,
ਇਹ ਬਈ ਮੈਨੂੰ ਇਹ ਦੱਸਿਓ, ਜਿਵੇਂ ਪਹਿਲਾਂ ਇਹ ਕਿੱਥੇ ਕਿੱਥੇ ਹੋ ਸਕਦੀਆਂ ਨੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ?
ਪਹਿਲਾਂ ਦੇਖੋ ਜੀ ਇੰਡਸਟਰੀਅਲ ਏਰੀਆ, ਜਿਵੇਂ ਅਸੀਂ ਤੁਹਾਨੂੰ ਦੱਸ ਦਈਏ ਵੀ ਸਾਡਾ ਐਕਸਟਰਾ ਕੰਮ ਨਾਲ ਹਾਈਡ੍ਰੋਲਿਕ ਦਾ, ਹਾਈਡ੍ਰੋਲਿਕ ਸਿਸਟਮ, ਜਿਵੇਂ ਕਟਿੰਗ ਪ੍ਰੈਸ ਹੋ ਗਈ, ਬੈਂਡਿੰਗ ਪ੍ਰੈਸ ਹੋ ਗਈ, ਸ਼ੇਅਰਿੰਗ ਪ੍ਰੈਸ ਹੋ ਗਈ, ਕੋਈ ਵੀ ਡਾਈ ਪੰਚਿੰਗ ਦੀ ਕੋਈ ਵੀ ਪ੍ਰੈਸ ਹੈ, ਕਿਸੇ ਮੰਨ ਲਓ ਕੈਂਚੀ ਆਪਾਂ ਕਹਿੰਦੇ ਕਟਰ ਹੋ ਗਿਆ, ਉਹਦਾ ਆਪਾਂ ਪੰਪ ਦਾ, ਸਿਲੰਡਰ ਦਾ, ਬਲੇਡ ਦਾ ਆਪਣਾ ਆਪ ਦਾ ਕੰਮ।
ਹਾਈਡ੍ਰੋਲਿਕ ਦਾ। ਹੂੰ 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 ਅੱਛਾ
ਹਾਂਜੀ, ਪੰਪ ਆਪਾਂ ਜੋ ਵੀ ਕ੍ਰੀਏਟਿੰਗ ਆਪਣੀ ਦੁਕਾਨ ਤੇ ਕਰਦੇ ਹਾਂ, ਜੋ ਸਿਲੰਡਰ ਹੈ ਉਹ ਵੀ ਆਪਣੇ ਤਿਆਰ ਹੁੰਦਾ, ਬਲੇਡ ਆਪਾਂ ਤਿਆਰ ਆਪ ਕਰਦੇ ਹਾਂ, ਆਪਣੇ ਕੋਲ ਸਪੈਸ਼ਲ ਮਸ਼ੀਨ ਲੱਗੀ ਹੋਈ, ਬਲੇਡ ਵੀ ਆਪਾਂ ਆਪ ਤਿਆਰ ਕਰਦੇ ਹਾਂ।
ਜੀ, ਠੀਕ ਹੈ ਜੀ। ਓਕੇ।
ਕੋਈ ਵੀ ਪੁਰਾਣਾ ਮਾਡਲ, ਜਿਵੇਂ ਪਹਿਲਾਂ ਚਲੋ ਨਵੀਆਂ ਦਾ ਤਾਂ ਸਪੇਅਰ ਪਾਰਟ ਹਰੇਕ ਬੰਦਾ ਬਣਾਉਂਦਾ, ਪੁਰਾਣਾ ਮਾਡਲ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਹੜੀਆਂ ਮਸ਼ੀਨਾਂ ਆਈਆਂ ਸੀ ਉਹਦਾ ਕੋਈ ਪਾਰਟਸ ਨਹੀਂ ਮਿਲਦਾ।
ਹੂੰ
ਉਹ ਆਪਣੇ ਕੋਲੇ ਸਾਈਜ਼ ਦੇ ਅਕੋਰਡਿੰਗ ਸਮਾਂ ਲੱਗ ਜਾਂਦਾ, ਪਰ ਅਕੋਰਡਿੰਗ ਤਿਆਰ ਹੁੰਦਾ।
ਹਾਂ ਹੂੰ ਓਕੇ
ਭਾਵੇਂ ਕੋਈ ਅੱਜ ਦੀ ਮਸ਼ੀਨ ਤਿਆਰ ਹੈ, ਭਾਵੇਂ ਕੋਈ ਵੀਹ ਸਾਲਾਂ ਦੀ ਹੈ, ਭਾਵੇਂ ਕੋਈ ਪੰਜਾਹ ਸਾਲਾਂ ਦੀ ਤਿਆਰ ਹੈ।
ਓਕੇ ਮਤਲਬ ਕਿਸੇ ਸੱਜਣ ਨੂੰ ਇਹ ਨਹੀਂ ਆਪਾਂ ਕਹਿ ਸਕਦੇ ਵੀ ਤੁਸੀਂ ਵੇਚੋ।
ਇਸ ਵੇਚੋ ਕਈ, ਕਿਉਂਕਿ ਇਹ ਹੈ ਜੀ ਜਿਹੜੀਆਂ ਪੁਰਾਣੀਆਂ ਮਸ਼ੀਨਾਂ, ਮੰਨ ਲਓ ਵੀ ਬਹੁਤ ਹੀ ਵਜਨ, ਮੰਨ ਲਓ ਦੋ ਟਨ ਚਾਰ ਚਾਰ ਟਨ ਦੀਆਂ ਮਸ਼ੀਨਾਂ ਜਿਹੜੀਆਂ ਹੁਣ ਸਿਰਫ ਇੱਕ ਤੋਂ ਮੰਨ ਲਓ ਡੇਢ ਟਨ ਦੀਆਂ, ਇੱਕ ਟਨ ਦੀਆਂ ਬਣਦੀਆਂ, ਉਹ ਬੰਦੇ ਸਮਾਨ ਨਾ ਮਿਲਣ ਕਾਰਨ ਮੰਨ ਲਓ ਵੇਚਦੇ ਆ, ਸੇਲ ਕਰਦੇ ਉਹਨਾਂ ਨੂੰ, ਤੇ ਉਹਨੂੰ ਮੋਡੀਫਾਈ ਕਰਕੇ ਨਵੇਂ ਮਾਡਲ ਦਾ ਸਮਾਨ ਪੈਂਦਾ ਕਰਦੇ ਆ।
ਵੀ ਹਾਂ। ਹੂੰ ਹਾਂ ਬਿਲਕੁਲ ਵੇਚਦੇ ਆ, ਹਾਂ। ਓਕੇ, ਠੀਕ ਹੈ ਜੀ।
ਓਕੇ, ਹਾਂਜੀ, A to Z ਆਪਣੇ ਕੋਲੇ ਸਮਾਨ ਹੈ ਜਿਹੜਾ ਅਵੇਲੇਬਲ ਹੁੰਦਾ ਤਕਰੀਬਨ ਆਪਣੀ ਪੰਜ ਚਾਰ ਕੰਪਨੀਆਂ ਨਾਲ, ਜਿਵੇਂ ਜੇ ਐਮ ਬੀ ਹੋ ਗਿਆ ਬਾਈ ਜੀ, ਆਪਣੇ ਚਮਕੌਰ ਬਰੇਟਾ ਤੇ ਬਲਕਾਰ ਹੰਡਿਆਇਆ, ਸਟੈਂਡਰਡ ਹੋ ਗਿਆ, ਪਨੈਸਰ ਹੋ ਗਿਆ, ਇਹਨਾਂ ਕੰਪਨੀਆਂ 'ਚ ਜਿਵੇਂ ਐਫ ਸੀ ਡੋਡ ਜੈਤੋ ਦੇ ਤਕਰੀਬਨ ਸਾਰੇ, ਸੰਗਰੀਆਰ ਵਿੱਚ ਭੂਰ ਹੋ ਗਿਆ, ਮੰਗਲਾ ਹੋ ਗਿਆ, ਇਹਨਾਂ ਤਕਰੀਬਨ ਆਪਾਂ ਜਿੰਨੀਆਂ ਵੀ ਮੰਨ ਲਓ ਜਿੰਨੀਆਂ ਕੁ ਆਪਾਂ ਕਰ ਸਕਦੇ ਹਾਂ, ਹੁਣ ਸਾਰੀਆਂ ਤਾਂ ਆਪਾਂ ਕਰ ਨਹੀਂ ਸਕਦੇ, ਇੰਨਾ ਸਮਾਂ ਨਹੀਂ ਹੁੰਦਾ, ਜਿੰਨੀਆਂ ਆਪਾਂ ਕਰ ਸਕਦੇ ਤਕਰੀਬਨ ਕੰਮ ਆਪਣੇ ਕੋਲੇ ਹੁੰਦਾ ਸਾਰਾ, ਤਕਰੀਬਨ ਜਾ ਕੇ ਕਰਦੇ ਹਾਂ।
ਹੂੰ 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 ਅੱਛਾ। ਹੂੰ ਹਾਂਜੀ। ਓਕੇ।
ਜਦੋਂ ਵੀ ਉਹਨਾਂ ਦੀ ਫੋਨ ਕਾਲ ਆਉਂਦੀ ਹੈ, ਉਹ ਆਪਣਾ ਮੰਨ ਲਓ ਨਵੀਂ ਦਾ ਕੁਝ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਨਵੀਆਂ ਤਿਆਰ ਨਹੀਂ ਕਰਦੇ, ਕੇਵਲ ਰਿਪੇਅਰਿੰਗ ਕਰਦੇ ਹਾਂ ਤੇ ਸਪੇਅਰ ਪਾਰਟ ਬਣਾਉਂਦੇ ਹਾਂ।
ਹੂੰ ਹੂੰ ਓਕੇ।
ਪਰ ਜਦੋਂ ਅਗਲੇ ਦੀ ਕਾਲ ਆਉਂਦੀ ਹੈ ਟਾਈਮ 'ਚ ਟਾਈਮ ਅਗਲਾ ਜਿੰਨੀ ਵੀ ਛੇਤੀ ਹੋ ਸਕੇ ਉਹਨਾਂ ਦੀ ਆਪਾਂ ਰਿਕਵਰੀ ਕਰਦੇ ਹਾਂ। ਹਾਂਜੀ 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 ਬਾਈ, ਜੁੜੀਆਂ ਹੋਈਆਂ।
ਜਾਣੀ ਕਿ ਐਡੇ ਐਡੀਆਂ ਇੰਡਸਟਰੀਆਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ। ਲੈ ਤੁਸੀਂ ਮਿੱਤਰੋ ਇਹ ਚੀਜ਼ ਨੋਟ ਕਰੋ ਵੀ ਐਡੇ ਐਡੀਆਂ ਇੰਡਸਟਰੀਆਂ ਇਸ ਪਿੰਡ ਦੇ ਵਿੱਚ ਆਉਂਦੀਆਂ ਨੇ, ਜੇ ਕੋਈ ਸੱਜਣ ਦੇ ਵਿੱਚ ਕਲਾ ਇਸੇ ਕਰਕੇ ਹੁੰਦੀਆਂ ਨੇ ਬਾਈ, ਹਨਾ?
ਹਾਂਜੀ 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 ਹਾਂਜੀ
ਐਡੇ ਐਡੀਆਂ ਇੰਡਸਟਰੀਆਂ ਦੇ ਵਿੱਚ ਵੀ ਬਹੁਤ ਮਕੈਨਿਕ ਆਪਾਂ ਕਹਿ ਸਕਦੇ ਹਾਂ, ਫੋਰਮੈਨ ਹੋ ਸਕਦੇ ਆ, ਪਰ ਉਹਨਾਂ ਨੂੰ ਕੀ ਲੋੜ ਪੈਂਦੀ ਹੈ ਵੀ ਇਸ ਪਿੰਡ chughe kalan ਦੇ ਵਿੱਚ ਆਉਣ ਦੀ?
ਹਾਂਜੀ
ਤੇ ਬਾਈ ਮੈਨੂੰ ਇਹ ਦੱਸਿਓ, ਤੁਸੀਂ ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਤਕਰੀਬਨ ਬਾਈ ਜੀ ਆਪਣੀ ਵਰਕਸ਼ਾਪ ਦੀ ਜਿਹੜੀ ਸਟਾਰਟਿੰਗ ਸੀ, ਇੱਕ ਇਹ ਜਿਹੜੀ ਆਪਣੀ ਵਰਕਸ਼ਾਪ ਸਾਹਮਣੇ ਦਿਸ ਰਹੀ ਹੈ ਬਾਰਾਂ ਬਾਈ ਅਠਾਰਾਂ ਦੀ, ਇਹ ਇੱਕ ਬੈਠਕ ਕਹਿ ਲਓ, ਇਹਦੇ ਚ ਸਟਾਰਟਿੰਗ ਸੀ ਆਪਣੀ।
ਹਾਂ। ਅੱਛਾ
ਹੁਣ ਇੱਥੇ ਆਪਣਾ ਸਪੇਅਰ ਪਾਰਟ ਪਾਇਆ ਹੋਇਆ। ਇਹ ਦੋ ਹਜ਼ਾਰ ਸੋਲਾਂ, ਪੱਚੀ ਮਾਰਚ ਦੋ ਹਜ਼ਾਰ ਸੋਲਾਂ ਨੂੰ ਆਪਾਂ ਸਟਾਰਟਿੰਗ ਕਰੀ ਸੀ।
ਅੱਛਾ ਜੀ,
ਤਕਰੀਬਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਧਰਲਾ ਜਿਹੜਾ ਗੇਟ ਆ ਉੱਥੇ ਆਪਾਂ ਮੰਨ ਲਓ ਵੀ ਵਰਕਸ਼ਾਪ ਉਧਰ ਕਰਕੇ ਨਾਲ ਹਾਈਡ੍ਰੋਲਿਕ ਦਾ ਕੰਮ ਸ਼ੁਰੂ ਕਰ ਲਿਆ ਸੀ। ਹਾਂਜੀ, ਕਿਉਂਕਿ ਇੱਥੇ ਇਹ ਹੁੰਦਾ ਵੀ ਆਪਣੇ ਆਮ ਹੀ ਪੰਜਾਬ ਦੇ ਵਿੱਚ ਕੀ ਸਿਸਟਮ ਚੱਲਦਾ ਵੀ ਇੱਕ ਕੰਮ ਨੂੰ ਸ਼ੁਰੂ ਕਰ ਲਓ, ਕੁਝ ਸਮੇਂ ਬਾਅਦ ਫੇਲ ਹੋ ਜਾਂਦਾ।
ਠੀਕ ਹੈ ਜੀ। ਹਾਂ।
ਜ਼ਿਆਦਾਤਰ ਲੋਕ ਉਹਨੂੰ ਕੀ ਆ ਮੰਨ ਲਓ ਡਾਊਨ ਤੁਰੇ ਆਉਂਦੇ ਆ।
ਹੂੰ
ਇਹ ਕੰਮ ਤਕਰੀਬਨ ਹੀ ਆਪਣੇ ਬਠਿੰਡੇ ਏਰੀਏ ਦੇ ਵਿੱਚ ਮੰਨ ਲਓ ਲੋਕਲ ਬੰਦਾ ਕੋਈ, ਚਲੋ ਦੇਖੋ ਹਰੇਕ ਬੰਦਾ ਕਾਰੋਬਾਰ ਕਰਦਾ ਪਰ ਕੋਈ ਨਹੀਂ ਕਰਦਾ।
ਹੂੰ
ਅਸੀਂ ਉਸ ਕੰਮ ਨੂੰ ਚੂਜ਼ ਕਰਿਆ ਜਿਹਦਾ ਇੱਥੇ ਮੰਨ ਲਓ ਕੰਮ ਹੀ ਨਹੀਂ ਹੁੰਦਾ।
ਜਿਹਦਾ ਕੰਮ ਹੀ ਨਹੀਂ ਹੁੰਦਾ ਤੇ ਉਹ ਕੰਮ ਤਾਂ
ਹਾਂ, ਤਕਰੀਬਨ ਇਹ ਇੰਡਸਟਰੀਆਂ ਸਾਰੀਆਂ ਲੁਧਿਆਣੇ ਚਲੇ ਜਾਓਗੇ ਤੁਸੀਂ, ਗੁਰੂ ਅਰਸਾ ਏਰੀਆ ਤਕਰੀਬਨ ਸਾਰੇ ਬਣਦੀਆਂ ਇਹ।
ਹੂੰ ਹੂੰ ਆਪਣੇ ਬਠਿੰਡੇ ਏਰੀਏ 'ਚ ਨਹੀਂ ਹੈਗੀ ਤੀ।
ਹਾਂ, ਉਹ ਤਕਰੀਬਨ ਆਪਣੇ ਨਹੀਂ ਜੀ, ਨਹੀਂ ਕਿਤੇ ਵੀ ਨਹੀਂ।
ਤੁਸੀਂ ਜਿਹੜੇ ਨਾਲ ਐਗਰੀਕਲਚਰ ਦੇ ਸੰਦ ਬਣਾਉਂਦੇ ਸੀ ਖੇਤੀਬਾੜੀ ਦੇ, ਉਹਦਾ ਕੰਮ ਉਸੇ ਤਰ੍ਹਾਂ ਹੀ ਚੱਲੂਗਾ?
ਹਾਂਜੀ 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 ਉਸੇ ਤਰ੍ਹਾਂ ਜੀ, ਜੋ ਵੀ ਅਸੀਂ ਪਹਿਲਾਂ ਕੰਮ ਕਰਦੇ ਸੀ ਗੇਟ ਦਾ, ਗ੍ਰਿਲ ਦਾ ਜਾਂ ਪਿੰਡ ਦੀ ਰਿਪੇਅਰ, ਬਾਹਰਲੇ ਪਿੰਡਾਂ ਸਾਡੇ ਕੋਲ ਰਿਪੇਅਰ ਨੂੰ ਆਉਂਦੇ ਆ, ਹਾਈਡ੍ਰੋਲਿਕ ਦਾ, ਕੋਈ ਖੇਤੀਬਾੜੀ ਇੰਪਲੀਮੈਂਟ ਬਣਦੇ, ਉਹ ਸਾਰਾ ਕੰਮ ਅਸੀਂ ਉਦਾਂ ਦਾ ਉਦਾਂ ਹੀ ਕਰਦੇ ਆ।
ਹਾਂਜੀ, ਠੀਕ ਆ।
ਬਾਕੀ ਇੱਕ ਗੱਲ ਹੋਰ, ਜਿਵੇਂ ਆਹ ਸ਼ੈੱਡ ਬਣਿਆ ਹੋਇਆ, ਇਹ ਸ਼ੈੱਡ ਹੈ ਜਿਹੜੇ ਸਬਸਿਡੀ ਵਾਲੇ ਸ਼ੈੱਡ ਹੋ ਗਏ, ਦੂਸਰੇ ਸੀਮੈਂਟ ਸ਼ੀਟ ਹੋ, ਜਾਪਾਨੀ ਸ਼ੀਟ ਹੋ ਗਏ, ਪੀਵੀਸੀ ਸ਼ੀਟ ਹੋ, ਯੂਪੀਵੀਸੀ ਸ਼ੀਟ, ਜੋ ਵੀ ਕੰਮ ਅਸੀਂ ਵਿਦ ਐਗਰੀਮੈਂਟ ਵਿਦ ਮਟੀਰੀਅਲ ਕਰਦੇ ਹਾਂ।
ਹਾਂਜੀ। ਹੂੰ ਹੂੰ ਹਾਂ। ਅੱਛਾ।
ਹਾਂ, ਵਿਦ ਮਟੀਰੀਅਲ ਕੰਮ ਕਰਦੇ ਹਾਂ, ਪ੍ਰੋਪਰ ਜੀਐਸਟੀ ਬਿੱਲ ਚਾਹੀਦਾ ਅਸੀਂ ਦਿੰਦੇ ਹਾਂ।
ਹੂੰ
ਹਾਂਜੀ, ਕਿਸੇ ਸਬਸਿਡੀ ਲੈਣੀ ਆ, ਕੋਈ ਲੋਨ ਪਾਸ ਕਰਾਉਣਾ, ਅਸੀਂ with material with G S T bill ਕੰਮ ਕਰਦੇ।
ਠੀਕ ਹੈ। ਹਾਂ।
ਹਾਂਜੀ
ਓਕੇ ਓਕੇ। ਤੇ ਅੱਗੇ ਬਾਈ ਤੁਸੀਂ ਜਿਵੇਂ ਖੇਤੀਬਾੜੀ ਦੇ ਇੰਪਲੀਮੈਂਟ ਕਾਫੀ ਬਣਾ ਕੇ ਰੱਖਦੇ ਹੁੰਦੇ ਸੀ, ਹਨਾ, ਉਹ ਹੁਣ ਵੀ ਤੁਹਾਡੇ ਲਵੇ ਪਏ ਹੋਣਗੇ?
ਹਾਂਜੀ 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 ਹੁਣ ਤਕਰੀਬਨ ਉਹ ਆਇਆ ਜੀ, ਇੱਧਰ ਆਪਣੇ ਵਰਕਸ਼ਾਪ ਦਾ ਕੰਮ ਚੱਲ ਰਿਹਾ ਸੀ ਸਾਰਾ ਕੁਝ, ਮੰਨ ਲਓ ਇੱਧਰ ਜਗ੍ਹਾ ਉਹ ਤਕਰੀਬਨ ਆਪਣੇ ਘਰ ਵਾਲੇ ਪਾਸੇ, ਇੱਧਰ ਸਾਹਮਣੇ ਆਪਣਾ ਘਰ ਹੈ, ਉਧਰ ਮੰਨ ਲਓ ਬਣਾ ਕੇ ਰੱਖਿਆ ਹੋਇਆ, ਉਧਰ ਵੀ ਆਪਾਂ ਚੱਲਦੇ ਹਾਂ।
ਹਾਂਜੀ। ਅੱਛਾ ਆਪਣੇ ਓਕੇ। ਬਈ ਜਿਹੜਾ ਤੁਸੀਂ ਨੇ ਲੇਜ਼ਰ ਦਾ ਲਾਇਆ ਹੈ, ਮਸ਼ੀਨ ਲਾਈ ਹੈ, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਇਓ ਵੀ ਇਹ ਉਦਾਂ ਤੇ ਬਹੁਤ ਛੋਟੇ ਜਿਹੇ ਥਾਵੇਂ ਮਤਲਬ ਲੱਗ ਜਾਂਦੀ, ਤੁਸੀਂ ਕਾਫੀ ਜਿਹੜਾ ਸਿਸਟਮ ਜਿਹਾ ਹਲਾਈ ਬੈਠੇ ਹੋ।
ਪਲਾਜ਼ਮਾ, ਹਾਂ ਇਹ ਵੀਰੇ ਪਹਿਲਾਂ ਤਾਂ ਇਹ ਇਕੱਲਾ ਸਟਰਕਚਰ ਹੀ ਹੈ, ਜਿਹੜੀ ਇਹਦੀ ਕੰਪਿਊਟਰ ਸਿਸਟਮ ਆ ਸਾਰਾ, ਜੋ ਜਿਹੜੀ ਕੰਪਿਊਟਰ ਮਤਲਬ ਮਸ਼ੀਨਰੀ ਆ, ਉਹ ਸਾਰੀ ਮਤਲਬ ਤਕਰੀਬਨ ਅਸੀਂ ਸੇਫ ਜਗ੍ਹਾ ਤੇ ਰੱਖੀ ਹੈ ਅੰਦਰ।
ਅੱਛਾ, ਹਾਂ, ਓਕੇ,
ਹਾਂ, ਉਹਨੂੰ ਇੱਥੇ ਕੈਬਨ ਬਣੂਗਾ ਬਕਾਇਦਾ, ਕੈਬਨ ਵਿੱਚ ਫਿਟਿੰਗ ਹੋਊਗੀ।
ਠੀਕ ਹੈ।
ਤਕਰੀਬਨ ਇਹ ਆ ਵੀ ਆਪਣੇ ਕੋਲ ਇਹਦੀ ਲੈਂਥ ਪੱਚੀ ਫੁੱਟ ਹੈ।
ਓਕੇ, ਜਿਹੜਾ ਇਹਦਾ ਸਿਸਟਮ ਅੰਦਰਲਾ ਸਰਕਲ ਆ, ਉਹ ਤਾਂ ਤੁਸੀਂ ਕੈਬਨ ਬਣਾਓਗੇ।
ਹਾਂ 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 ਕੈਮਨ ਦੇ ਇੱਥੇ ਕੈਮਨ ਬਣਨਾ ਇਸ ਥਾਂ ਤੇ, ਬਕਾਇਦਾ ਇਸ ਥਾਂ ਤੇ ਕੈਮਨ ਬਣਨਾ, ਉਹਦੇ ਵਿੱਚ ਫਿਟਿੰਗ ਹੋਣਾ।
ਓਕੇ, ਹਾਂਜੀ
ਇਹਨੇ ਮੰਨ ਲਓ ਸਾਈਜ਼ ਦੇ ਅਕੋਰਡਿੰਗ, ਮੰਨ ਲਓ ਜਿੰਨਾ ਵੀ ਡਿਜ਼ਾਈਨਿੰਗ ਦੇ ਅਕੋਰਡਿੰਗ ਇਹਦੀ ਡਰਾਇੰਗ ਬਣਨੀ ਹੈ, ਡਰਾਇੰਗ ਦੇ ਅਕੋਰਡਿੰਗ ਇਹਨੇ ਕਟਿੰਗ ਕਰਨੀ।
ਹਾਂਜੀ, ਓਕੇ। ਇਹ ਇਹ ਬਈ ਤੁਸੀਂ ਲਿਆਂਦੀ ਕਿੱਥੋਂ ਇਹ?
ਹਾਂ, ਇਹ ਜੀ ਆਪਣਾ ਮੇਡ ਇਨ ਫਰੀਦਾਬਾਦ, ਫਰੀਦਾਬਾਦ।
ਫਰੀਦਾਬਾਦ।
ਹਾਂਜੀ,
ਉੱਥੋਂ ਮਤਲਬ ਇਕੱਲੇ ਇਹ ਮਸ਼ੀਨ ਮਿਲੀ ਹੈ ਇਹਦੇ?
ਨਹੀਂ ਉੱਥੋਂ ਜੀ ਇਹ ਹੁੰਦਾ ਕੋਈ ਵੀ ਚੀਜ਼ ਇਹਦੀ ਅਲੱਗ-ਅਲੱਗ ਮਿਲਦੀ ਹੈ। ਪਲਾਜ਼ਮਾ ਤਾਂ ਇੰਨਾ ਹੀ ਹੈ, ਪਲਾਜ਼ਮਾ ਤਾਂ ਜਿਹੜੀ ਪਲਾਜ਼ਮਾ ਚੀਜ਼ ਆ ਉਹ ਤਾਂ ਆਹੀ ਹੈ ਇਕੱਲਾ, ਜਾਂ ਇਹਦੇ ਨਾਲ ਕੰਪਿਊਟਰ ਸਿਸਟਮ ਹੈ।
ਅੱਛਾ, ਪਲਾਜ਼ਮਾ ਤੇ ਨਹੀਂ ਹੈ। ਠੀਕ, ਓਕੇ,
ਬਾਕੀ ਜਿਹੜੀਆਂ ਮੰਨ ਲਓ ਆ ਗਈਆਂ ਰੇਲਾਂ, ਇਹ ਤੁਸੀਂ ਮੰਨ ਲਓ ਪਾਈਪ ਦਾ ਸਟਰਕਚਰ ਵੀ ਬਣਿਆ ਬਣਾਇਆ ਹੁੰਦਾ, ਉਹ ਆਪਾਂ ਨੂੰ ਥੋੜਾ ਹਲਕਾ ਲੱਗਿਆ, ਇਸ ਕਰਕੇ ਆਪਾਂ ਉਹ ਲਿਆ ਨਹੀਂ।
ਹਾਂਜੀ, ਓਕੇ
ਆਪਾਂ ਮੰਨ ਲਓ ਆਪਾਂ ਨੂੰ ਸੈਕਿੰਡ ਹੈਂਡ ਮਿਲ ਗਿਆ ਸੀ ਇੰਡਸਟਰੀ ਚੋਂ, ਹਾਂ ਉਹਨਾਂ ਨੇ ਲੇਜ਼ਰ ਲਈ ਸੀ, ਆਪਾਂ ਨੂੰ ਇਹ ਸੈਕਿੰਡ ਹੈਂਡ ਮਿਲ ਗਿਆ ਸੀ, ਇਸ ਕਰਕੇ ਆਪਾਂ ਇਹ ਨਵਾਂ ਮੰਨ ਲਓ ਉਹਨਾਂ ਤੋਂ ਸੈਕਿੰਡ ਹੈਂਡ ਲਿਆ।
ਓਕੇ, ਹੂੰ ਹੂੰ, ਹਾਂਜੀ,
ਜਿਹੜਾ ਫੁੱਟ ਵਾਲਾ ਗਾਡਰ ਆ ਬਹੁਤ ਹੀ ਹੈਵੀ, ਤਕਰੀਬਨ ਦੋਨਾਂ ਦਾ ਮੇਰੇ ਹਿਸਾਬ ਨਾਲ ਬਾਰਾਂ ਕੁਇੰਟਲ ਵਜਨ ਹੈ।
ਹੂੰ, ਬਾਰਾਂ ਕੁਇੰਟਲ ਦੋਨਾਂ ਦਾ ਵਜਨ।
ਹਾਂ, ਟਨ ਟਨ ਤੋਂ ਪਲੱਸ ਵਜਨ ਹੈ ਰੇਲ ਦਾ।
ਤੇ ਬਈ ਉਦਾਂ ਜੇ ਆਪਾਂ ਜਿੱਥੋਂ ਮਸ਼ੀਨ ਦੇ ਜੇ ਕੋਈ ਚੀਜ਼ ਨਾਲ ਮਿਲਦੀ, ਉਹ ਕਿੰਨੀ ਕਿੰਨੀ ਲੰਬਾਈ 'ਚ ਮਿਲਦਾ ਉਹ?
ਉਹ ਤਾਂ ਜੀ ਆਪਣੀ ਸਟਰਕਚਰ ਦੇ ਹਿਸਾਬ ਨਾਲ ਆ ਵੀ ਜਾਂ ਤਕਰੀਬਨ ਬਾਰਾਂ ਤੋਂ ਤੇਰਾਂ ਫੁੱਟ ਜਾਂ ਪੰਦਰਾਂ ਫੁੱਟ ਅਖੀਰ ਲੈ ਲੈਂਦੇ ਆ। ਇਹ ਇਹਦੀ ਪੱਚੀ ਫੁੱਟ ਮੰਨ ਲਓ ਵੀ ਇਹਦੀ ਮਸ਼ੀਨ ਦੀ ਕਪੈਸਿਟੀ ਵੀ ਹੋਣੀ ਆ, ਮੰਨ ਲਓ ਇਹਦੀ ਲੈਂਥ ਤੇ ਬ੍ਰੈਥ ਇਹਦੇ ਹਿਸਾਬ ਨਾਲ ਹੀ ਚੱਲਣੀ ਹੈ।
ਹੱਦ। ਅੱਛਾ,
ਇਹ ਪੱਚੀ ਫੁੱਟ ਲੰਮੀ ਤਕਰੀਬਨ ਇਹ ਆ ਵੀ ਜੇ ਆਪਾਂ ਪੱਚੀ ਫੁੱਟ ਦਾ ਟਰਾਲਾ ਤਿਆਰ ਕਰਦੇ, ਪੱਚੀ ਦੀ ਪੱਚੀ ਆਪਾਂ ਲੰਮੀ ਸ਼ੀਟ ਧਰ ਕੇ ਕੋਈ ਸਾਈਡ ਤੇ ਡਿਜ਼ਾਈਨਿੰਗ ਦੇਣੀ ਹੈ।
ਇਹ ਹੁਣ ਆਪਾਂ ਪੱਚੀ ਫੁੱਟ ਤੱਕ। ਹਾਂ,
ਵੈਸੇ ਤਾਂ ਪਲੇਨ ਸ਼ੀਟ ਲੱਗਦੀ ਹੈ, ਜੇ ਕੋਈ ਉਹਦੇ ਥੱਲੇ ਆਪਾਂ ਡਿਜ਼ਾਈਨਿੰਗ ਦੇਣੀ ਹੈ, ਥੱਲੇ ਕਲਰ ਕੱਢ ਕੇ ਪੱਚੀ ਦੀ ਪੱਚੀ ਫੁੱਟ ਚੋਂ ਕੱਢੂਗਾ।
ਓਕੇ, ਹਾਂ ਹਾਂ, ਓਕੇ, ਠੀਕ ਹੈ,
ਇੱਕ ਵਾਰੀ ਸ਼ੀਟ ਲਾਉਣੀ ਆ, ਉਦੋਂ ਬਾਅਦ ਜੋ ਵੀ ਆਪਾਂ ਕਮਾਂਡ ਦੇਣੀ ਹੈ ਉਹ ਕਮਾਂਡ ਦੇਣ ਤੋਂ ਬਾਅਦ ਪੱਚੀ ਦੀ ਪੱਚੀ ਫੁੱਟ ਕੱਢੂਗਾ।
ਹਾਂ,
ਤਕਰੀਬਨ ਚਲੋ ਮਾਣ ਨਹੀਂ ਹੁੰਦਾ, ਏਰੀਏ ਦੇ ਵਿੱਚੋਂ ਹੀ ਤਕਰੀਬਨ ਆਪਣੇ ਕੋਲ ਵੱਡੀ ਮਸ਼ੀਨ ਹੈ ਪਲਾਜ਼ਮੇ ਸਭ ਤੋਂ। ਹਾਂ, ਕੋਈ ਚਾਈਨਾ ਮੇਡ ਨਹੀਂ, ਮੇਡ ਇਨ ਫਰੀਦਾਬਾਦ।
ਠੀਕ ਹੈ। ਏਰੀਏ ਦੇ ਵਿੱਚ ਇਹ ਵੱਡੀ ਹੈ। ਨਹੀਂ ਜੇ ਉਦਾਂ ਮਤਲਬ ਛੋਟੀ ਹੁੰਦਾ ਤਾਂ ਫਿਰ ਇਹ ਗਿਆਰਾਂ ਗਿਆਰਾਂ ਵਾਲੇ ਫੁੱਟ ਜਿਵੇਂ ਦੋ ਜਾਂ ਢਾਈ ਪੀਸ ਕੱਢਣੇ ਪੈਂਦੇ, ਹੁਣ ਆਪਾਂ ਲੰਮਾ ਪੀਸ ਕੱਢ ਸਕਦੇ ਹਾਂ।
ਗਿਆਰਾਂ ਗਿਆਰਾਂ ਉਹ ਫਿਰ ਹਰ ਹਾਂ ਤਕਰੀਬਨ ਹਾਂਜੀ ਉਹ ਹੁੰਦਾ ਲੰਮਾ ਜਿੰਨਾ ਮਰਜ਼ੀ ਦੋ ਸ਼ੀਟਾਂ ਲਾ ਲਓ, ਤਿੰਨ ਅੱਠ ਫੁੱਟੀ ਸ਼ੀਟ ਹੁੰਦੀ ਆ, ਅੱਠ ਚਾਰ ਦੀ, ਅੱਠ ਪੰਜ ਦੀ, ਜਿੰਨੀ ਵੀ ਅੱਠ ਤਿੰਨ ਦੀ, ਤਿੰਨ ਸ਼ੀਟਾਂ ਲਗਾਤਾਰ ਲੱਗਣਗੀਆਂ।
ਹੂੰ, ਹਾਂ, ਓਕੇ,
ਹਾਂਜੀ, ਇਹ ਨਹੀਂ ਵੀ ਕਿਸੇ ਦੀ ਕੋਈ ਵੇਸਟੇਜ ਨਹੀਂ।
ਠੀਕ ਹੈ,
ਜੇ ਵਾਰੀ ਵਾਰੀ ਸ਼ੀਟ ਲਾਉਣੀ ਆ, ਉਹਦਾ ਇੱਕ ਵਾਰੀ ਸ਼ੀਟ ਲਾਈ ਮੰਨ ਲਓ ਤਿੰਨ ਸ਼ੀਟਾਂ ਇਕੱਠੀਆਂ ਕੱਟਣੀਆਂ, ਉਹਦੀ ਕੋਈ ਵੀ ਵੇਸਟੇਜ ਨਹੀਂ, ਜ਼ੀਰੋ ਪਰਸੈਂਟ ਵੇਸਟੇਜ।
ਹੂੰ,
ਹਾਂਜੀ ਹਾਂ, ਇਹ ਵੀ ਚੀਜ਼।
ਹਾਂ, ਇਹ ਤਾਂ ਗੱਲ ਹੈਗੀ ਆ ਬਿਲਕੁਲ, ਹਨਾ।
ਹਾਂ, ਇਹ ਨਹੀਂ ਵੀ ਆਪਣੇ ਤੋਂ ਬੰਦਾ ਕੰਮ ਕਰਵਾਉਣ ਆਉਂਦਾ ਕੋਈ ਮਸ਼ੀਨ ਸਾਥੋਂ ਮਟੀਰੀਅਲ ਲੈਣਾ ਭਾਵੇਂ ਅਗਲੇ ਨੇ ਲੈਣਾ, ਦੋਨੇ ਛੋਟ ਹੋਊਗੀ।
ਹੂੰ ਹਾਂ,
ਹਾਂ, ਇਹ ਵੀ ਨਹੀਂ ਵੀ ਚਲੋ ਟਾਈਮ ਜ਼ਰੂਰ ਲੱਗ ਸਕਦਾ, ਵੀ ਇਹ ਨਹੀਂ ਅਸੀਂ ਕਹਿੰਦੇ ਵੀ ਜਦੋਂ ਆਉਂਗੇ ਟਾਈਮ ਲੈ ਕੇ, ਕਿਉਂਕਿ ਹਜੇ ਨਵਾਂ ਕੰਮ ਆ, ਸਟਾਰਟਿੰਗ ਦੇ ਵਿੱਚ ਸਪੀਡ ਤੁਹਾਨੂੰ ਵੀ ਪਤਾ ਵੀ ਸਮਾਂ ਲੱਗ ਜਾਂਦਾ।
ਠੀਕ ਹੈ ਜੀ, ਹੂੰ, ਓਕੇ,
ਹਜੇ ਤਕਰੀਬਨ ਸਾਨੂੰ ਪੰਦਰਾਂ ਤੋਂ ਵੀਹ ਦਿਨ ਇਹਨੂੰ ਫਿਟਿੰਗ ਤੇ ਲੱਗਣਗੇ, ਤਕਰੀਬਨ ਲਗਭਗ ਇੱਕ ਤਰੀਕ ਤੋਂ ਆਪਣਾ ਕੰਮ ਸਟਾਰਟ ਹੋਊਗਾ।
ਬਿਲਕੁਲ, ਓਕੇ। ਇੱਕ ਤਰੀਕ ਤੋਂ ਬਾਅਦ ਉਹ ਜਿਹੜੀ ਆਹ ਮਸ਼ੀਨ ਆ ਬਈ ਆਪਣੇ ਲਈ, ਆਹ ਕਾਹਦੇ ਵਾਲੀ ਹੈ?
ਹਾਂ ਹਾਂਜੀ, ਇਹ ਤਾਂ ਆਮ ਆਪਣੀ ਕਟਿੰਗ ਮਸ਼ੀਨ ਆ ਵੀਰੇ, ਇਹਦੇ ਬਾਰੇ ਵੀ ਇੱਕ ਵਾਰੀ ਤੁਹਾਨੂੰ ਦੱਸ ਰਹੀ ਹਾਂ।
ਅੱਛਾ, ਜਿਵੇਂ ਪੱਤੀਆਂ ਪੁੱਤੀਆਂ ਕੱਟਣ ਵਾਲੀ ਜਿਹੜੀ ਆਮ ਪ੍ਰੈਸ ਹੁੰਦੀ ਆ, ਉਹ ਹੈ ਇਹ।
ਇਹ ਹੈ ਪੁਰਾਣੀ ਮਸ਼ੀਨ, ਆਪਣੇ ਕੋਲ ਕੰਮ ਕਰਨ ਨੂੰ ਆਈ ਹੋਈ ਹੈ। ਹਾਂ, ਇਹ ਵੀਰੇ ਇਹਦਾ ਜਿਹੜਾ ਸਿਲੰਡਰ ਹੈ, ਇਹਨੂੰ ਸਿਲੰਡਰ ਬੋਲਦੇ ਆ, ਪਿਸਟਨ ਕਹਿ ਲਓ, ਸਿਲੰਡਰ ਕਹਿ ਲਓ।
ਹਾਂਜੀ, ਓਕੇ।
ਇਹ ਆਪਣੀ ਦੁਕਾਨ ਦੇ ਉੱਤੇ ਆਪ ਦਾ ਤਿਆਰ ਹੁੰਦਾ, ਆਪਾਂ ਆਪ ਤਿਆਰ ਕਰਦੇ ਹਾਂ।
ਅੱਛਾ, ਇਹ ਸਿਲੰਡਰ ਆਪਾਂ ਆਪ ਤਿਆਰ ਕਰਦੇ ਹਾਂ।
ਹਾਂ, ਆਪ ਤਿਆਰ ਕਰਦੇ ਹਾਂ। ਇਹ ਪੰਪ ਆ ਗਿਆ ਵੀਰੇ, ਇਹ ਪੁਰਾਣੀ ਮਸ਼ੀਨ ਹੈ, ਇਹਦਾ ਰਿਪੇਅਰਿੰਗ ਵਾਸਤੇ ਆਈ ਹੋਈ ਆ।
ਠੀਕ ਹੈ ਜੀ,
ਇਹ ਆਪਾਂ ਵੀਰੇ ਆਪ ਤਿਆਰ ਕਰਦੇ ਹਾਂ। ਇਹ ਹਾਲਾਂਕਿ ਇਹ ਮੰਨ ਲਓ ਲੋਕਲ ਹੈ, ਫਿਰ ਵੀ ਇਹਦਾ ਡਿਸਟ੍ਰੀਬਿਊਟਰ ਐਡ ਕਰਿਆ ਹੋਇਆ।
ਹੂੰ, ਹਾਂਜੀ,
ਨਾਰਮਲ ਮਸ਼ੀਨ ਆ ਜਿਹੜੀ, ਉਹਨਾਂ 'ਚ ਵੀ ਫੰਕਸ਼ਨ ਵਧਾਉਣੇ ਆਪਾਂ ਵਧਾ ਸਕਦੇ ਹਾਂ। ਆਹ ਮੰਨ ਲਓ ਡਾਈਆਂ ਆਉਂਦੀਆਂ, ਪੰਜ ਡਾਈ ਮਸ਼ੀਨ ਆ।
ਓਕੇ, ਹੂੰ, ਠੀਕ ਹੈ ਜੀ, ਹੂੰ, ਹਾਂ, ਅੱਛਾ, ਦੋ ਡਾਈਆਂ ਤੋਂ ਪੰਜ ਡਾਈਆਂ ਲਈ ਆਪਾਂ ਬਣਾ ਦਾਂਗੇ।
ਜੇ ਕਿਸੇ ਕੋਲੇ ਦੋ ਡਾਈ ਹੈ, ਮਸ਼ੀਨ ਚੰਗੀ ਹਾਲਤ ਦੀ ਆ, ਇਹਨੂੰ ਪੰਜ ਡਾਈ ਕਰਨੀ ਆ ਹੋ ਜੂ। ਹਾਂਜੀ, ਉਸ ਤੋਂ ਬਾਅਦ ਜੇ ਤੁਹਾਡੀ ਪੰਜ ਡਾਈ ਕਰਨੀ ਹੋ ਜੂਗੀ। ਹਾਂ, ਜੋ ਬਾਈਟ ਆਉਣਾ ਉਹ ਆਉਣਾ, ਕੋਈ ਚੀਜ਼ ਚੇਂਜ ਕਰਨੀ ਹੋ ਜਾਣੀ, ਪਰ ਇਹ ਨਹੀਂ ਵੀ ਸਾਰੀ ਦੀ ਸਾਰੀ ਮਸ਼ੀਨ ਤੁਹਾਨੂੰ ਬਦਲਣੀ ਪਊ।
ਠੀਕ ਹੈ। ਹੂੰ, ਠੀਕ ਹੈ ਜੀ।
ਹਾਂ, ਆਹ ਚੀਜ਼ ਹੈ। ਉਹ ਤੋਂ ਬਾਅਦ ਇੱਕ ਹੋਰ ਵੀ ਜੀ, ਜਿਹੜੇ ਬਲੇਡ ਬਣਦੇ ਆ ਨਾ ਮਸ਼ੀਨਾਂ ਦੇ, ਜੋ ਵੀ ਕਟਿੰਗ ਦਾ ਮੰਨ ਲਓ ਚੈਨਰ ਦਾ, ਐਂਗਲ ਦਾ, ਪਲੇਟ ਦਾ, ਉਹ ਆਪਣੇ ਕੋਲ ਮਸ਼ੀਨ ਲੱਗੀ ਹੋਈ।
ਓਕੇ ਓਕੇ। ਹਾਂਜੀ। ਅੱਛਾ, ਬਲੇਡ ਇੱਥੇ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਇੱਥੇ ਤਿਆਰ ਹੁੰਦਾ ਬਾਈ।
ਨਹੀਂ, ਉਦਾਂ ਤਾਂ ਜਿਵੇਂ ਬਣੇ ਬਣਾਏ ਬਲੇਡ ਆਉਂਦੇ ਹੁੰਦੇ ਆ।
ਬਣੇ ਬਣਾਏ ਵੀਰ ਜੀ ਆਉਂਦੇ ਆ। ਕਾਰਨ ਇਹ ਆ ਵੀ ਜਿਹੜਾ ਨਵੀਂ ਅੱਜ ਨਵੀਂ ਮਸ਼ੀਨਰੀ ਬਣ ਰਹੀ ਆ, ਉਹਦਾ ਬਲੇਡ ਮਿਲਦਾ।
ਹਾਂ
ਜਿਹੜੀ ਅੱਜ ਤੋਂ ਤੀਹ ਸਾਲ ਪਹਿਲਾਂ ਜਾਂ ਵੀਹ ਸਾਲ ਪਹਿਲਾਂ ਬਣ ਗਈ, ਉਹਦਾ ਬਲੇਡ ਤੋਂ ਲਿਆਓ, ਉਹਦਾ ਬਲੇਡ ਕਿੱਥੋਂ ਮਿਲੂ?
ਹਾਂ, ਉਹਦਾ ਬਲੇਡ ਨਹੀਂ ਮਿਲਦਾ।
ਮੇਨ ਤਾਂ ਜਿਹੜੀ ਨਵੀਂ ਆ ਉਹ ਤਾਂ ਰਿਪੇਅਰ ਮੰਗਦੀ ਨਹੀਂ।
ਹੂੰ,
ਜਿਹੜੀ ਅੱਜ ਨਵੀਂ ਆ ਉਹ ਤਾਂ ਰਿਪੇਅਰ ਮੰਗਦੀ ਨਹੀਂ, ਉਹਦਾ ਕੋਈ ਪੰਜ ਸਾਲ ਦਸ ਸਾਲ ਉਹਦਾ ਮੰਨ ਲਓ ਲਾਈਫ ਤਾਂ ਹੁੰਦੀ ਹੈ ਨਾ।
ਹਾਂ, ਲਾਈਫ ਆ ਉਹਦੀ। ਹਾਂ,
ਜਿਹੜੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਮਸ਼ੀਨ ਸਹੀ ਪਈ ਆ, ਉਹਦੇ ਇਕੱਲੇ ਬਲੇਡ ਖਤਮ ਆ, ਉਹ ਕਿੱਥੋਂ ਮਿਲਣਗੇ?
ਹੂੰ,
ਉਹ ਆ ਜਾਓ ਪਿੰਡ chughe kalan.
ਸਹੀ ਗੱਲ ਆ,
ਲਓ ਜੀ, ਜਿਵੇਂ ਹੁਣ ਆਹ ਦੇਖੋ, ਆਹ ਜਿਹੜੇ ਪਹਿਲਾਂ ਬਲੇਡ ਆਉਂਦੇ ਸੀ, ਜਿਵੇਂ ਆਹ ਬਲੇਡ ਆਉਂਦੇ ਸੀ ਵੀਹ ਐਮ ਐਮ ਦੇ, ਹੁਣ ਆਉਂਦੇ ਆ ਆਹ ਬਲੇਡ ਆ ਜਿਹੜਾ ਵੀਹ ਐਮ ਐਮ ਦੀ, ਮਤਲਬ ਮੋਟਾਈ ਵੀਹ ਐਮ ਐਮ, ਚੈਨਰ, ਐਂਗਲ, ਫਲੈਟ ਕੋਈ ਵੀ ਲੈਣਾ।
ਸਹੀ ਗੱਲ ਆ। ਪਿੰਡ ਚ ਅੱਗੇ। ਹੂੰ, ਠੀਕ ਹੈ ਜੀ। ਹੂੰ,
ਜਿਵੇਂ ਆਹ ਐਂਗਲ ਦਾ ਬਲੇਡ ਆ ਗਿਆ, ਠੀਕ ਹੈ ਨਾ, ਡਬਲ ਆਹ ਚੈਨਰ ਦਾ ਆ ਗਿਆ, ਆਹ ਰਾਉਂਡ ਡੰਡੇ ਦਾ ਆ ਗਿਆ।
ਹਾਂਜੀ। ਅੱਛਾ।
ਸ਼ਾਫਟ ਜਿੰਨੀ ਮਰਜ਼ੀ ਲੈ ਸਕਦਾ, ਇੰਚੀ, ਡੇਢ ਇੰਚੀ, ਦੋ ਇੰਚੀ ਤੁਹਾਡੀ ਮਸ਼ੀਨ ਦੀ।
ਹੂੰ,
ਆਹ ਜਿਵੇਂ ਆਹ ਵੀ ਐਂਗਲ ਨਾਲ ਆ ਗਏ। ਉਸ ਤੋਂ ਬਾਅਦ ਜਿਹੜਾ ਫਲੈਟ ਦਾ ਆ ਗਿਆ, ਫਲੈਟ ਦਾ ਮਤਲਬ ਜਿਹੜੀ ਪਲੇਟ ਵੱਢਦੇ ਆਪਾਂ, ਇਹ ਆਪਣੇ ਕੋਲੇ ਪੰਦਰਾਂ ਐਮ ਐਮ ਤੋਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ ਐਮ ਐਮ ਤੱਕ ਆਪਣੇ ਕੋਲ ਅਵੇਲੇਬਲ ਹੁੰਦੇ।
ਠੀਕ ਹੈ ਜੀ। ਹੂੰ ਜੀ। ਹੂੰ, ਅੱਛਾ।
ਅਵੇਲੇਬਲ ਦਾ ਮਤਲਬ ਅਵੇਲੇਬਲ ਹੁੰਦੇ ਆ, ਪਰ ਜਿੰਨੀਆਂ ਮਸ਼ੀਨਾਂ ਹਰੇਕ ਦੇ ਸੱਲਾਂ ਦਾ ਫਰਕ ਹੁੰਦਾ।
ਹੂੰ,
ਇਹ ਟੈਂਪਰਡ ਬਲੇਡ ਹੁੰਦੇ, ਇਹ 'ਚ ਸੱਲ ਨਹੀਂ ਨਿਕਲਦਾ।
ਹਾਂ, ਠੀਕ ਹੈ ਜੀ।
ਇਹ ਉਹ ਸਾਈਜ਼ ਉੱਥੋਂ ਆਉਂਦਾ, ਭਾਵੇਂ ਉਹ ਖੁਦ ਵੀ ਦੇ ਸਕਦਾ ਅਗਲਾ, ਉਹ ਸਾਈਜ਼ ਦੇ ਹਿਸਾਬ ਨਾਲ ਆਪਾਂ ਅਕੋਰਡਿੰਗ ਤਿਆਰ ਕਰਦੇ ਹਾਂ।
ਹੂੰ,
ਸਮਾਂ ਲੱਗ ਜਾਂਦਾ, ਕਿ ਹਫ਼ਤੇ ਦਾ ਸਮਾਂ ਵੀ ਲੱਗ ਜਾਂਦਾ, ਕਿਉਂਕਿ ਤੁਰਤ ਪੈਰ ਮੰਨ ਲਓ ਚੀਜ਼ ਕੰਮ ਨਹੀਂ ਹੁੰਦੇ, ਇਹਦੇ ਵਾਸਤੇ ਸਮਾਂ ਲੱਗ ਜਾਂਦਾ।
ਓਕੇ। ਹਾਂ, ਠੀਕ ਹੈ ਜੀ।
ਤੀਜੀ ਗੱਲ, ਜਿਹੜੇ ਆਹ ਚੀਜ਼ਾਂ ਜਿਵੇਂ ਬੈਂਡਿੰਗ ਦੀ, ਕਟਿੰਗ ਦੇ, ਜਾਂ ਆਪਣੀ ਜਿਵੇਂ ਘੋੜਾ ਪ੍ਰੈਸ ਆਉਂਦੀ ਆ, ਉਹਦੇ ਠੱਪੇ ਤਿਆਰ ਹੁੰਦੇ ਆ ਵੀ ਸ਼ੇਪ।
ਅਸੀਂ ਇਹ ਵੀ ਆਪਾਂ ਉਰੇ ਕਰਦੇ ਹਾਂ।
ਹਾਂ, ਇਹ ਆਪਾਂ ਉਰੇ ਕਰਦੇ ਹਾਂ ਜੀ ਇਹ ਮਸ਼ੀਨ ਤੇ। ਉਧਰ ਆ ਨੇੜੇ ਆ ਜਾਵੇ। ਆਹ ਜਿਵੇਂ ਬੈਂਡਿੰਗ ਦੇ ਆ, ਕੋਈ ਐਂਗਲਾਂ ਲਾਈ ਬੈਠਾ ਹੁੰਦਾ, ਪਲੇਟ ਲਾਈ ਬੈਠਾ ਉਹਦੀ ਧਾਰ ਦੇਖੋ, ਇਹ ਸਾਰਾ ਕੁਝ ਇਸ ਮਸ਼ੀਨ ਤੇ ਬਣਿਆ ਹੋਇਆ।
ਹੂੰ, ਸਹੀ ਗੱਲ। ਓਕੇ,
ਹਾਂਜੀ, ਇਧਰੋਂ ਆ ਦੇਖੋ, ਇਹਦੇ 'ਚ ਕੋਈ ਡਿਜ਼ਾਈਨਿੰਗ ਕੱਢੀ ਹੋਈ ਹੈ ਵੀ ਇਹ ਆਪਾਂ ਨੱਬੇ ਡਿਗਰੀ ਤੋਂ ਜ਼ਿਆਦਾ ਮੋੜਨਾ ਸੀ, ਇੱਥੇ ਟੱਚ ਹੁੰਦੀ ਸੀ ਡਬਲ ਕੰਨੀ, ਇੱਥੋਂ ਤੁਸੀਂ ਟੱਕ ਕੱਢਦੇ ਆ।
ਠੀਕ ਹੈ ਜੀ।
ਆਹ ਜੀ ਡਿਜ਼ਾਈਨਿੰਗ ਕੱਢੀ ਹੋਈ, ਇਹਦਾ ਤਿੱਖਾ ਕਰਿਆ ਹੋਇਆ। ਇਹ ਸਾਰਾ ਕੁਝ ਆਪਾਂ ਆਪਦੀ ਮਸ਼ੀਨ ਤੇ ਇਹ ਇੱਥੇ ਪਿੰਡ chughe kalan ਤਿਆਰ ਕਰਦੇ ਆ ਇਸ ਤਰ੍ਹਾਂ ਦੀ ਚੀਜ਼।
ਹੂੰ, ਠੀਕ ਹੈ ਜੀ।
ਕਟਿੰਗ ਦੇ ਲਾਉਣਾ, ਬੈਂਡਿੰਗ ਦੇ ਲਾਉਣਾ, ਅਠਾਰਾਂ ਗੇਜ ਤੋਂ ਲੈ ਕੇ ਮੰਨ ਲਓ ਪੰਜ ਤੋਂ ਛੇ ਐਮ ਐਮ ਤੱਕ ਜੋ ਵੀ ਤਿਆਰ ਕਰਨਾ ਆਪਣੇ ਕੋਲ ਇਹ ਤਿਆਰ ਹੁੰਦਾ।
ਹਾਂ, ਓਕੇ।
ਅੱਗੇ ਜਿਵੇਂ ਇਹ ਬੈਂਡਿੰਗ ਆ ਗਈ, ਬੈਂਡਿੰਗ ਦੇ ਵਿੱਚ ਆਹ ਅੱਡੇ ਤਿਆਰ ਹੁੰਦੇ ਆ, ਇਹ ਆਪਣੀਆਂ ਖੁਦ ਦੀਆਂ ਮਸ਼ੀਨਾਂ, ਆਹ ਅੱਡੇ ਤਿਆਰ ਹੁੰਦੇ ਆ।
ਅੱਛਾ ਜੀ। ਠੀਕ ਹੈ ਜੀ।
ਦੇਖੋ, ਆਹ ਜਿਵੇਂ ਮੋੜਨਾ ਅਠਾਰਾਂ ਗੇਜ ਤੱਕ, ਅੱਗੇ ਤੁਸੀਂ ਚੌਰਸ ਝਿਰੀ ਕੱਢਣੀ ਹੈ, ਇਸ ਤੋਂ ਅੱਗੇ ਤੁਸੀਂ ਜਿਹੜਾ ਵੱਧ ਹੈ ਉਹ ਜਿਵੇਂ ਮੰਨ ਲਓ ਸੋਲਾਂ ਗੇਜ ਤੱਕ, ਜਿਵੇਂ ਉਹ ਤੁਹਾਨੂੰ ਦਿਖਾਇਆ ਹੋਇਆ, ਉਹ ਪੰਜ ਐਮ ਐਮ ਤੋਂ ਛੇ ਐਮ ਐਮ ਤੱਕ।
ਹੂੰ, ਅੱਛਾ।
ਹਾਂ, ਬੈਂਡਿੰਗ ਪ੍ਰੈਸ ਇਹਦੀ ਪਾਵਰ ਹੈ, ਜਿਵੇਂ ਕੋਈ ਮਸ਼ੀਨ ਹੈ ਉਹਦੀ ਬਾਡੀ ਲਾਈਨ ਚੰਗੀ ਹੈ, ਹੈਵੀ ਬਾਡੀ ਹੈ, ਕੱਲੀ ਅਠਾਰਾਂ ਗੇਜ ਸੋਲਾਂ ਗੇਜ ਮੰਨ ਲਓ ਤਕਰੀਬਨ ਜਿਵੇਂ ਚਗਾਠਾਂ ਦਾ ਕੰਮ ਸੀ, ਹੁਣ ਸਾਰੀਆਂ ਸੀ ਐਨ ਸੀ ਮਸ਼ੀਨਾਂ ਆ ਗਈਆਂ।
ਹੂੰ, ਹਾਂ,
ਇਹ ਮਸ਼ੀਨਾਂ ਕਬਾੜ ਦੇ ਭਾਅ ਲੋਕ ਸਿੱਟ ਰਹੇ ਆ।
ਬਿਲਕੁਲ ਜੀ।
ਕਿਸੇ ਕੋਈ ਇੰਪਲੀਮੈਂਟ ਦਾ ਕੰਮ ਕਰਦਾ ਬਾਈ, ਉਹਨੂੰ ਮਸ਼ੀਨਾਂ ਮੰਨ ਲਓ ਵੀ ਨਵੀਂ ਮਸ਼ੀਨ ਅੱਜ ਛੇ ਤੋਂ ਸੱਤ ਲੱਖ ਰੁਪਏ ਲੈਣ ਦੀ ਪਹੁੰਚ ਨਹੀਂ ਪੈਂਦੀ।
ਹੂੰ,
ਦੇਖੋ, ਜੇ ਹੁਣ ਮੈਂ ਆਖਾਂ ਵੀ ਮੈਂ ਅੱਜ ਤਿਆਰ ਕਰੂੰ, ਨਹੀਂ ਕਰ ਸਕਦਾ।
ਸਹੀ ਗੱਲ।
ਉਹ ਪੁਰਾਣੀ ਕੋਈ ਹੈਵੀ ਕੁਆਲਿਟੀ ਦੀ ਮਸ਼ੀਨ ਲਓ, ਪੁਰਾਣਾ ਮਾਡਲ, ਵਜਨਦਾਰ ਹੈਵੀ ਹੋਏ, ਪੰਪ ਸਿਲੰਡਰ ਅਸੀਂ ਆਪਦਾ ਤਿਆਰ ਕਰਕੇ ਲਾਵਾਂਗੇ, ਅਸੀਂ ਗਾਰੰਟੀ ਦੇਵਾਂਗੇ ਪੰਜ ਐਮ ਐਮ ਮੋੜਨਾ, ਚਾਰ ਐਮ ਐਮ ਮੋੜਨਾ, ਛੇ ਐਮ ਐਮ ਤੱਕ ਉਹਨੂੰ ਬੈਂਡ ਕਰਨ ਦੀ ਅਸੀਂ ਗਾਰੰਟੀ ਲਵਾਂਗੇ।
ਠੀਕ ਹੈ ਜੀ। ਓਕੇ, ਯਾਨੀ ਕਿ ਤੇਰਾਂ ਚੌਦਾਂ ਲੱਖ ਲਾਉਣ ਦੀ ਲੋੜ ਨਹੀਂ, ਉਹੀ ਮਸ਼ੀਨ ਕੰਮ ਕਰਨ ਲਾ ਦਾਂਗੇ।
ਕੋਈ ਲੋੜ ਨਹੀਂ ਜੀ, ਉਹੀ ਕੰਮ ਕਰੂਗੀ ਜੀ, ਕਰੂਗੀ ਉਹੀ ਉਹੀ।
ਉਹੀ ਜਿਹੜੀ ਆਪਣੀ ਨਵੀਂ ਹਾਈਡ੍ਰੋਲਿਕ ਮਸ਼ੀਨ ਹੈ ਉਹਦੇ ਨਾਲ ਕੰਮ ਹੀ ਕਰੂ।
ਹਾਂਜੀ ਹਾਂਜੀ, ਨਾਲ ਕਰੂਗੀ ਜੀ, ਸੇਮ ਟੂ ਸੇਮ।
ਮਿੱਤਰੋ, ਇਹ ਤਾਂ ਫਿਰ ਘੈਂਟ ਗੱਲ ਹੈ ਨਾ।
ਹਾਂਜੀ,
ਤੇ ਬਾਕੀ ਬਾਈ, ਤੁਹਾਨੂੰ ਇਹ ਕਿੰਨੀ ਉਮਰ ਚ ਲੱਗੇ ਸੀ ਤੁਸੀਂ ਕੰਮ ਕਰਨਾ?
ਬਸ ਇਹ ਕਹਿ ਲਓ ਜੀ ਵੀ ਕੁਛ ਚੀਜ਼ਾਂ ਸਮਾਂ ਨਹੀਂ ਕਹਿੰਦੇ, ਕੋਈ ਚੀਜ਼ ਠੋਕਰ ਵੱਜ ਜਾਂਦੀ ਹੈ।
ਅੱਛਾ।
ਹਾਂ, ਅਸੀਂ ਕਟਿੰਗ ਪ੍ਰੈਸ ਲਈ ਸੀ, ਉਹਦੇ 'ਚ ਮੰਨ ਲਓ ਕਹ ਲਓ ਸਾਨੂੰ ਠੱਗੀ ਵੱਜ ਗਈ।
ਠੀਕ ਹੈ ਜੀ। ਅੱਛਾ, ਠੋਕਰ ਵੱਜੀ ਫਿਰ ਉਹਦਾ।
ਹਾਂ, ਜਿੱਥੋਂ ਇਹ ਕੰਮ ਦੀ ਸਟਾਰਟਿੰਗ ਹੋਈ ਹੈ। ਫਿਰ ਅਸੀਂ ਇਹ ਦੇਖਿਆ ਵੀ ਇਹਦੇ 'ਚ ਹੈ ਕੀ, ਮੰਨ ਲਓ ਹੈ ਕੀ ਇਹਦੇ 'ਚ ਜਿੱਥੇ ਸਾਨੂੰ ਮੰਨ ਲਓ ਘਾਟਾ ਪਿਆ। ਘਾਟਾ ਹੀ ਹੁੰਦਾ।
ਹਾਂ।
ਅੱਜ ਤੁਸੀਂ ਮੰਨ ਲਓ ਵੀ ਅੱਜ ਭਾਵੇਂ ਵੀਹ ਹਜ਼ਾਰ ਦੀ ਲਈ, ਭਾਵੇਂ ਪੰਜਾਹ ਹਜ਼ਾਰ, ਅਸੀਂ ਸਿਰਫ ਮੰਨ ਲਓ ਅਠੱਤਰ ਹਜ਼ਾਰ ਰੁਪਏ ਦੀ ਮਸ਼ੀਨ ਲਈ ਸੀ।
ਅੱਛਾ।
ਜਦੋਂ ਸਾਨੂੰ ਅਠੱਤਰ ਦਰਅਸਲ ਉਹ ਕੀ ਸੀ, ਇਕੱਲਾ ਪੇਂਟ ਹੋਈ ਹੋਈ ਮਸ਼ੀਨ ਸੀ।
ਹੂੰ।
ਚਲੋ ਅਸੀਂ ਨਾਂ ਨਹੀਂ ਲੈਂਦੇ ਕਿਉਂਕਿ ਉਹ ਅਸੀਂ ਉਸ ਨੂੰ ਦੇਵਤਾ ਹੀ ਮੰਨਦੇ ਹਾਂ ਵੀ ਜਿੱਥੋਂ ਅਸੀਂ ਕੰਮ ਦੀ ਸਟਾਰਟਿੰਗ ਕਰੀ।
ਸਟਾਰਟਿੰਗ ਕੀਤੀ।
ਹਾਂ, ਉਹ ਦਰਅਸਲ ਜਿਹੜਾ ਬੰਦਾ ਦਬਾਉਣ ਗਿਆ ਸੀ ਉਹਨੇ ਵੀ ਗਾਹਾਂ ਅੱਗੇ ਵਿਸ਼ਵਾਸ ਸੀ, ਅਸੀਂ ਉਹਨੂੰ ਵੀ ਕੁਝ ਨਹੀਂ ਕਿਹਾ।
ਹੂੰ।
ਉਹ ਮਸ਼ੀਨ ਨੂੰ ਅਸੀਂ ਬਾਅਦ 'ਚ ਇਹ ਦੇਖਿਆ ਵੀ ਇਹ 'ਚ ਪ੍ਰੋਬਲਮ ਕੀ ਆ ਰਹੀ ਹੈ।
ਹਾਂ।
ਉਹਦੇ 'ਚ ਕੋਈ ਇਹੋ ਜਿਹੀ ਮੇਨ ਪ੍ਰੋਬਲਮ ਸੀ ਜਿਹਨੇ ਉਸ ਚੀਜ਼ ਦਾ ਮਿਸਤਰੀ ਬਣਾਇਆ ਸੀ।
ਓਕੇ।
ਹਾਂ, ਉਹ ਚੀਜ਼ ਨੂੰ ਖੋਲ੍ਹਦੇ ਰਹੇ, ਮੰਨ ਲਓ ਦੋ ਵਾਰੀ ਖੋਲ੍ਹਿਆ, ਚਾਰ ਵਾਰੀ ਖੋਲ੍ਹਿਆ ਵੀ ਕਿੱਥੇ ਪ੍ਰੋਬਲਮ ਆ, ਅਖੀਰ ਨੂੰ ਉਹਦਾ ਹੱਲ ਹੋ ਗਿਆ।
ਹਾਂ। ਹੂੰ। ਠੀਕ ਹੈ ਜੀ।
ਉਹ ਉਸ ਜਦੋਂ ਅਸੀਂ ਦੂਜੀ ਵਾਰੀ ਜਿਹੜੀ ਬੰਦਾ ਕੰਮ ਕਰਨ ਲੱਗ ਜਾਂਦਾ ਉਹਦੀ ਨਿਗਾਹ 'ਚ ਆ ਜਾਂਦਾ।
ਹੂੰ।
ਜਦੋਂ ਉਸ ਨੂੰ ਅਸੀਂ ਦੇਖਿਆ ਵੀ ਇਹ ਪ੍ਰੋਬਲਮ ਲੱਖਾਂ ਨਹੀਂ ਹਜ਼ਾਰਾਂ ਮਸ਼ੀਨਾਂ 'ਚ ਹੀ ਸੀ, ਸੇਮ ਟੂ ਸੇਮ ਹੀ ਨਿਕਲਦੀ ਸੀ।
ਠੀਕ ਹੈ।
ਬਸ ਉਸ ਤੋਂ ਮੰਨ ਲਓ ਵੀ ਜਿਵੇਂ ਮੱਥਾ ਮਾਰਦੇ ਰਹੇ, ਉਹ ਕਰ ਲਿਆ ਕੋਈ, ਉਦੋਂ ਬਾਅਦ ਉਹ ਮਸ਼ੀਨ ਵੇਚ ਦੇਣੀ, ਨਵੀਂ ਕਟਿੰਗ ਲੈ ਲੈਣੀ ਕੋਈ ਫਾਲਟ ਵਾਲੀ, ਉਹਨੂੰ ਫੇਰ ਤਿਆਰ ਕਰਨਾ, ਉਹਦੇ 'ਚ ਇੱਕ ਹੋਰ ਫੰਕਸ਼ਨ ਪਾ ਦੇਣਾ।
ਹਾਂ। ਓਕੇ। ਹਾਂ।
ਹਾਂ, ਉਸੇ ਤਰ੍ਹਾਂ ਕਰਦੇ ਕਰਦੇ ਕਰ ਲਓ। ਚਲੋ ਰਿਪੇਅਰਿੰਗ ਦੇਖੋ ਨਵੀਂ ਦਾ ਤਾਂ ਵੱਡਾ ਵਾਈਟ ਸਰਕਲ ਵੱਡਾ ਚਾਹੀਦਾ। ਅੱਜ ਆਪਣਾ ਉਹ ਨਹੀਂ, ਆਪਾਂ ਰਿਪੇਅਰਿੰਗ ਦਾ ਕੰਮ ਜੋ ਛੋਟਾ ਮੰਨ ਲਓ ਵੀ ਪੰਪ ਦਾ, ਸਿਲੰਡਰ ਦਾ, ਬਲੇਡ ਦਾ, ਉਹ ਆਪਾਂ ਕੰਮ ਆਪਾਂ ਤਿਆਰ ਕਰਦੇ ਹਾਂ।
ਹਾਂ। ਹੂੰ। ਠੀਕ ਹੈ ਜੀ।
ਹਾਂਜੀ, ਚਲੋ ਕਿਸੇ ਦਿਨ ਮਾਲਕ ਨੇ ਚਾਹਿਆ ਨਵੀਆਂ ਵੀ ਬਣਾਵਾਂਗੇ, ਪਰ ਤਕਰੀਬਨ ਸਾਨੂੰ ਮੇਰਾ ਵੀ ਹੁਣ ਪਲਾਜ਼ਮਾ ਆ ਗਿਆ ਬਾਡੀ ਲੈਣੇ ਤੇ ਕੱਟ ਕੇ ਤਕਰੀਬਨ ਘੋੜੇ ਦੀ ਜਿਹੜੀਆਂ ਕੱਲੀਆਂ ਘੋੜਾ ਪ੍ਰੈਸਾਂ ਉਹ ਤਕਰੀਬਨ ਸਾਡੀ ਮੰਨ ਲਓ ਲਗਭਗ ਛੇ ਮਹੀਨੇ ਸਾਨੂੰ ਲੱਗਣਗੇ।
ਹਾਂ। ਠੀਕ ਹੈ ਜੀ। ਹੂੰ।
ਉਸ ਤੋਂ ਬਾਅਦ ਤਿਆਰੀ ਆਪ ਕਰਿਆ ਕਰਾਂਗੇ ਆਪਣੇ chughe kalan ਦੇ ਵਿੱਚ ਘੋੜਾ ਪ੍ਰੈਸਾਂ ਜਿਹੜੀਆਂ ਤਿਆਰ ਕਰਿਆ ਹੋਇਆ ਕਰਨਗੀਆਂ।
ਓਕੇ।
ਡਾਈਆਂ ਪੰਚ, ਜਿਹੜੀ ਪੰਚ ਵਾਲੀ ਕੋਈ ਵੀ ਡਾਈ ਹੈ, ਕੋਈ ਵੀ ਬੈਂਡ ਕਰਨ ਵਾਲੀ ਡਾਈ ਹੈ, ਉਹਦੇ ਫਿੱਟ ਹੋਇਆ।
ਹੂੰ। ਚਲੋ।
ਰਿਪੇਅਰਿੰਗ ਆਲ ਓਵਰ ਮੰਨ ਲਓ ਕੋਈ ਵੀ ਮਸ਼ੀਨ ਹੈ, ਕਟਿੰਗ ਹੈ, ਬੈਂਡਿੰਗ ਹੈ, ਸ਼ੇਅਰਿੰਗ ਹੈ ਜਾਂ ਘੋੜਾ ਪ੍ਰੈਸ ਹੈ, ਕੋਈ ਵੀ ਫੁੱਲ ਆਪਣੇ ਕੋਲ ਸਟਾਕ ਉਹਦਾ ਜਿਹੜਾ ਸਪੇਅਰ ਪਾਰਟ ਉਹਦਾ ਹੁੰਦਾ।
ਹੂੰ। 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 ਠੀਕ ਹੈ ਜੀ।
ਕੋਈ ਮਸ਼ੀਨ ਚੱਕ ਕੇ ਲਿਆਉਣ ਦੀ ਲੋੜ ਨਹੀਂ। ਇਹ ਨਹੀਂ ਵੀ ਮੰਨ ਲਓ ਕੋਈ ਸਾਨੂੰ ਮੈਸੇਜ ਕਰੋ, ਟਾਈਮ ਜ਼ਰੂਰ ਸਰ ਐਟ ਏ ਟਾਈਮ ਦਾ ਅਸੀਂ ਨਹੀਂ ਕਹਿੰਦੇ ਵੀ ਅਸੀਂ ਤੁਰਤ ਪੈਰ ਆ ਜਾਂਗੇ, ਕੋਈ ਸਮਾਂ ਹੁੰਦਾ ਵੀ ਉਹ ਅਗਲੇ ਨੂੰ ਪ੍ਰੋਪਰ ਟਾਈਮ ਦੇਵਾਂਗੇ, ਪਹੁੰਚ ਕੇ ਅਗਲੇ ਦੀ ਵਰਕਸ਼ਾਪ ਦੇ ਉੱਪਰ ਕਲੀਅਰ ਹੋਊਗੀ ਮਸ਼ੀਨ।
ਹੂੰ। ਹਾਂ। ਠੀਕ ਕਰਕੇ ਆਵਾਂਗੇ।
ਹਾਂ, ਹਾਂਜੀ ਹਾਂਜੀ ਹਾਂ, ਜੋ ਨਵਾਂ ਪੈਂਦਾ ਨਵਾਂ ਪਊਗਾ, ਜੋ ਸਮਾਨ ਸਹੀ ਚੱਲਦਾ ਉਹ ਮੰਨ ਕੇ ਚਲੋ ਉਹੀ ਫਿਟਿੰਗ ਹੁੰਦਾ।
ਓਕੇ। ਚਲੋ। ਹੂੰ। ਠੀਕ ਹੈ ਜੀ।
ਤਕਰੀਬਨ ਡਿਸਟ੍ਰੀਬਿਊਟਰ ਰਬੜ ਰਿੰਗ ਤੋਂ ਲੈ ਕੇ A to Z ਆਪਣੇ ਗੱਡੀ ਦੇ ਵਿੱਚ ਕੋਲ। ਕੇਵਲ ਵੀਡੀਓ ਕਾਲ ਬੰਦਾ ਆਪਾਂ ਨੂੰ ਕਰ ਸਕਦਾ, ਵੀਡੀਓ ਕਾਲ ਤੇ ਅੰਦਾਜ਼ਾ ਆ ਜਾਂਦਾ ਕਿਉਂਕਿ ਸਮਾਨ ਬਹੁਤ ਜ਼ਿਆਦਾ ਹੁੰਦਾ, ਸਾਰਾ ਸਮਾਨ ਤਾਂ ਨਾਲ ਰੱਖ ਨਹੀਂ ਸਕਦੇ।
ਹਾਂ। ਠੀਕ ਹੈ। ਹੂੰ।
ਜਦੋਂ ਵੀਡੀਓ ਕਾਲ ਤੇ ਬੰਦਾ ਗੱਲ ਕਰਦਾ ਜਾਂ ਵੀਡੀਓ ਬਣਾ ਕੇ ਭੇਜਦਾ ਜਾਂ ਉਹਦੀ ਪ੍ਰੋਬਲਮ ਦੱਸਦਾ ਤਾਂ ਉਹੀ ਮਟੀਰੀਅਲ ਉਹ ਲਿਜਾਇਆ ਜਾਂਦਾ ਉੱਥੇ, ਬਾਅਦ ਦੇ ਵਿੱਚ ਗੇੜੇ ਦੀ ਜਾਂ ਸਮੇਂ ਦੀ ਮੰਨ ਲਓ ਦੋਨਾਂ ਦੀ ਬਚਤ ਹੋਈ।
ਹੂੰ। ਬਚਤ ਹੋ ਜਾਂਦੀ ਹੈ।
ਹਾਂ, ਉਸ ਤੋਂ ਬਾਅਦ ਅਗਲੇ ਦੀ ਬਚਤ ਹੋ ਜਾਂਦੀ, ਅਗਲੇ ਮੰਨ ਲਓ ਵੀ ਟਾਈਮ ਤੇ ਖਰਚੇ ਦੀ।
ਹੂੰ। ਸਹੀ ਗੱਲ। ਤੇ ਲੈ ਮਿੱਤਰੋ, ਮੈਂ ਤੁਹਾਨੂੰ ਹੋਰ ਵੀ ਦੱਸਦਾ, ਤੁਹਾਨੂੰ ਨਾ ਜਿੰਦਰਿਆਂ ਦੀ ਲੋੜ ਹੈ, ਤੁਹਾਨੂੰ ਤਹਿ ਪਾੜਨ ਵਾਲੇ ਹਲ ਦੀ ਲੋੜ ਹੈ, ਹਨਾ ਬਾਈ?
ਹਾਂਜੀ
ਉਹ ਚੀਜ਼ਾਂ ਬਾਈ ਹੋਰੀ ਪਹਿਲਾਂ ਵੀ ਬਣਾ ਕੇ ਰੱਖਦੇ ਸੀ, ਹੁਣ ਵੀ ਬਣਾ ਕੇ ਰੱਖਣਗੇ।
ਹਾਂਜੀ ਹਾਂਜੀ ਹਾਂਜੀ
ਕਈ ਐਪਲੀਮੈਂਟ ਬਾਈ ਹੋਰਾਂ ਲਈ ਵੀ ਤਿਆਰ ਪਏ ਆ, ਤੁਹਾਨੂੰ ਉਹਨਾਂ ਦੀ ਜਾਣਕਾਰੀ ਦਿੰਦੇ ਆ। ਜੇ ਕਿਸੇ ਸੱਜਣ ਨੇ ਲੈ ਜਾਣੇ ਹੋਏ ਤਾਂ ਸੰਪਰਕ ਵੀ ਕਰ ਸਕਦੇ ਹੋ। ਆ ਆ ਜਿੰਦਰੇ ਨੇ ਬਾਈ, ਦੋ ਤਿੰਨ ਜਿੰਦਰੇ ਪਏ ਆ,
ਹਾਂਜੀ ਹਾਂਜੀ ਹਾਂਜੀ, ਤਿੰਨ ਜਿੰਦਰੇ ਫਿਲਹਾਲ, ਬਾਕੀ ਸੇਲ ਹੋ ਗਏ ਜੀ।
ਅੱਛਾ, ਬਾਕੀ ਸੇਲ ਹੋ ਗਏ।
ਹਾਂਜੀ ਹਾਂਜੀ,
ਇਹ ਉਦਾਂ ਆਪਾਂ ਪਹਿਲਾਂ ਕਿੰਨੇ ਕੁ ਰੱਖਦੇ ਹੁੰਦੇ ਸੀ ਬਣਾ ਕੇ?
ਤਕਰੀਬਨ ਇਹ ਹੈ ਜੀ ਆਪਣਾ ਵੈਸੇ ਇੰਨਾ ਮੌਕਾ ਹੀ ਨਹੀਂ ਮਿਲਿਆ ਵੀ ਆਪਾਂ ਦਸ ਤੋਂ ਬਾਰਾਂ ਨਗ ਹੋ ਜਾਣ, ਬਸ ਮੈਂ ਆਪਣੇ ਤੋਂ ਬਣਦਾ ਹੀ ਉਹਨਾਂ ਸਟਾਕ ਹੈ, ਜਿੰਨਾ ਕੁ ਮੰਨ ਲਓ ਸੇਲ ਵੱਧ ਹੋ ਜਾਂਦਾ ਉਨਾ ਹੀ ਬਣਦਾ, ਜਿੰਨਾ ਕੁ ਮੰਨ ਲਓ ਸੇਲ ਹੁੰਦਾ ਉਹਨਾਂ ਆਪਣੇ ਤੋਂ ਤਿਆਰ ਹੀ ਮਸਾਂ ਹੁੰਦਾ।
ਅੱਛਾ, ਠੀਕ ਠੀਕ ਹੈ ਜੀ।
ਆਹ ਚੀਜ਼।
ਓਕੇ ਬਈ, ਜੇ ਗੱਲ ਕਰੀਏ ਤੇ ਇਹ ਇਹ ਤਾਂ ਤੁਸੀਂ ਇੱਕ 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 ਚੀਜ਼ ਹੈ ਸੇਮ ਤਿੰਨੇ?
ਹਾਂਜੀ, ਬਸ ਇਹ ਸੇਮ ਹੈ ਜੀ ਚੀਜ਼ ਤਕਰੀਬਨ, ਇੱਕ ਪੇਂਟ ਦਾ ਫਰਕ ਹੈ, ਇਹਨਾਂ ਦੇ ਵਿੱਚ ਕੋਈ ਉਹ ਨਹੀਂ।
ਹੂੰ। ਹਾਂਜੀ।
ਇਹਦੇ ਵਿੱਚ ਆਪਣੇ ਕੋਲੇ ਤਿੰਨ ਮਾਡਲ ਤਿਆਰ ਹੁੰਦੇ ਆ ਜੀ, ਤੇ ਫਿਲਹਾਲ ਆਪਣੇ ਕੋਲੇ ਸੇਲ ਹੋਏ ਵੇ ਤਿੰਨ ਮਾਡਲ ਹੀ ਸੀ।
ਅੱਛਾ। ਹੂੰ।
ਉਹ ਵੀ ਤੁਸੀਂ ਮੰਨ ਲਓ ਆਉਣਾ ਸੀ, ਤੁਹਾਡੇ ਨਾਲ ਮੁਲਾਕਾਤ ਹੋਣੀ ਸੀ, ਤਾਂ ਚਲੋ ਮੰਨ ਲਓ ਲਾਲਚ ਹੋ ਗਿਆ ਵੀ ਚਲੋ ਬਾਈ ਜੀ ਤਾਂ ਵੀਡੀਓ ਬਣਵਾ ਦਈਏ।
ਹਾਂ। <laughs> ਨਾ ਚਲੋ ਕੋਈ ਗੱਲ
ਇਹ ਮਾਡਲ ਹੈ ਜੀ ਆਪਣਾ ਬੇਸਿਕ ਮਾਡਲ ਕਹਿੰਦੇ ਇਹਨੂੰ।
ਜੀ।
ਜਿਹੜਾ ਜਿੰਦਰਾ ਅੱਜ ਚਾਲੀ ਹਜ਼ਾਰ ਰੁਪਏ ਦਾ, ਉਹ ਵੀ ਆਪਣੇ ਕੋਲ ਤਿਆਰ ਹੁੰਦਾ, ਉਹਦੇ ਬਰਾਬਰ ਕੰਮ ਕਰਦਾ।
ਅੱਛਾ। ਓਕੇ।
ਤਕਰੀਬਨ ਇਹਦੀ ਕੀਮਤ ਉਦੋਂ ਅੱਧੀ ਕਹਿ ਲਓ, ਤਕਰੀਬਨ ਇਹਦੀ ਸਾਢੇ ਚੌਵੀ ਹਜ਼ਾਰ ਰੁਪਏ ਕੀਮਤ ਹੈ।
ਇਹਦੀ?
ਪੇਂਟ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਦਸ ਕਿਲੋ ਵਾਲਾ ਤਵਾ, ਠੀਕ ਹੈ ਜੀ।
ਹਾਂਜੀ। ਹੂੰ।
ਉਦੋਂ ਬਾਅਦ ਆਹ ਡਬਲ ਬੀਮ ਵਾਲੀ ਆ ਗਈ, ਐਡਜਸਟੇਬਲ ਆ, ਫੁੱਲੀ ਐਡਜਸਟਮੈਂਟ ਵਾਲੀ ਹੈ।
ਜੀ।
ਇਧਰੋਂ ਬਾਹਰੋਂ ਤੁਸੀਂ ਵੱਟ ਨੂੰ ਮਿੱਟੀ ਲਾ ਸਕਦੇ ਹੋ, ਲਾ ਸਕਦੇ ਹੋ, ਤਵੇ ਨੂੰ ਸਿੱਧਾ ਕਰਕੇ ਲਾ ਸਕਦੇ ਹੋ, ਕੋਈ ਵੀ ਕੰਮ ਲੈ ਸਕਦੇ ਹੋ, ਪਹੀ ਜਿਵੇਂ ਆਪਾਂ ਮਿੱਟੀ ਚੜਾਉਣਾ, ਕੋਈ ਵੀ ਕੰਮ ਲੈ ਸਕਦੇ ਹੋ।
ਓਕੇ। ਹੂੰ। ਓਕੇ।
ਉਸ ਤੋਂ ਬਾਅਦ ਇਹਦੇ 'ਚ ਇੱਕ ਮਾਡਲ ਇਦੋਂ ਸਸਤਾ ਹੋਰ ਵੀ ਹੈ ਛੋਟੇ ਕਿਸਾਨ ਵੀਰਾਂ ਲਈ।
ਹੂੰ। ਹਾਂਜੀ।
ਇਹ ਮੰਨ ਲਓ ਆ ਗਈ ਇੱਕ ਆਉਂਦੀ ਆਪਣੇ ਕੋਲੇ ਐਡਜਸਟਮੈਂਟ, ਇਹ ਆ ਗਈ ਇੱਕ ਸਿੰਗਲ ਉਹਦੇ ਵਾਲੀ, ਇਹ ਨਟਾਂ ਦੇ ਵਿੱਚ ਆਉਂਦੀ ਹੈ, ਇੱਕ ਸਿੰਗਲ ਬੀਮ ਲੱਗਿਆ ਹੁੰਦਾ, ਇਹ ਡਬਲ ਬੀਮ ਹੈ।
ਠੀਕ ਹੈ ਜੀ।
ਜਿਹੜੀ ਉਹ ਸਿੰਗਲ ਬੀਮ ਹੈ ਉਹਦੀ ਤਕਰੀਬਨ ਕੀਮਤ ਹੈਗੀ ਬਾਈ ਹਜ਼ਾਰ ਰੁਪਈਆ।
ਠੀਕ ਹੈ ਜੀ।
ਉਹ ਵੀ ਆਪਣੇ ਕੋਲੇ ਅਵੇਲੇਬਲ ਫਿਲਹਾਲ ਬਣਿਆ ਹੈ ਨਹੀਂ, ਪਰ ਆਪਾਂ ਤਿਆਰ ਕਰਦੇ ਹਾਂ।
ਅੱਛਾ।
ਇਸੇ ਦੇ ਵਿੱਚ ਇਹ ਸਾਢੇ ਚੌਵੀ ਹਜ਼ਾਰ ਦੇ ਇਸੇ ਮਾਡਲ 'ਚ ਅਠਾਈ ਹਜ਼ਾਰ ਦਾ ਮਾਡਲ ਤਿਆਰ ਹੁੰਦਾ, ਉਹਦੇ ਸਾਰਾ ਕੁਝ ਸੇਮ ਹੈ, ਕਿਸੇ ਚੀਜ਼ ਦਾ ਫਰਕ ਨਹੀਂ।
ਇੱਕ ਬਾਈ ਹਜ਼ਾਰ ਦਾ, ਇਹ ਹੈਗਾ ਸਾਢੇ ਚੌਵੀ ਹਜ਼ਾਰ ਦਾ। ਹਾਂਜੀ। ਓਕੇ।
ਬਸ ਆਹ ਘੋੜੀ ਹੈ ਤੇ ਜਿਹੜੀਆਂ ਆਹ ਚੀਜ਼ਾਂ ਇਹ ਪਲੇਟ ਦੀਆਂ ਹੁੰਦੀਆਂ, ਪਲਾਜ਼ਮਾ ਕਟਿੰਗ ਜਾਂ ਲੇਜ਼ਰ ਕਟਿੰਗ ਕਹਿ ਸਕਦੇ ਆਪਾਂ, ਉਹ ਲੱਗੀਆਂ ਹੁੰਦੀਆਂ।
ਜੀ। ਹੂੰ। ਪਲੇਟ।
ਥੋੜਾ ਡਿਜ਼ਾਈਨਿੰਗ ਵੱਧ ਹੁੰਦੀ ਹੈ, weight ਵੱਧ ਹੁੰਦਾ, ਬਾਕੀ ਤਵਾ, ਹੱਬ, ਵਾਇਰਿੰਗ ਸਭ ਕੁਝ ਸੇਮ ਹੁੰਦਾ।
ਓਕੇ ਓਕੇ ਓਕੇ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਹੀ ਆਪਣੇ ਕੋਲੇ ਮੰਨ ਲਓ ਵੀ ਰੰਗ ਤੁਸੀਂ ਜਿਹੜਾ ਮਰਜ਼ੀ ਤੁਹਾਡੀ ਚੋਇਸ ਦੇ ਮੁਤਾਬਕ, ਹਾਂ ਜੇ ਤਾਂ ਫਿਲਹਾਲ ਜੇ ਤਾਂ ਆਰਡਰ ਤੇ ਬਣਵਾਓਗੇ ਤਾਂ ਜਿਹੜਾ ਤੁਸੀਂ ਕਹੋਗੇ, ਜੇ ਐਟ ਏ ਟਾਈਮ ਚਾਹੀਦਾ ਤਾਂ ਜੋ ਤਿਆਰ ਹੋਊਗਾ ਉਹ ਮਿਲੂਗਾ।
ਹਾਂ, ਰੰਗ ਮਤਲਬ ਅਗਲਾ ਆਪਣੇ ਟਰੈਕਟਰ ਮੁਤਾਬਕ ਕਰਵਾ ਸਕਦਾ। ਹਾਂਜੀ। ਜੋ ਤਿਆਰ ਹੋਊਗਾ।
ਹਾਂਜੀ, ਉਹ ਮਿਲੂਗਾ।
ਬਿਲਕੁਲ। ਤੇ ਇਹ ਸੇ- ਤਿੰਨੋਂ ਹੈਗੇ ਨੇ ਸੇਮ ਇੱਕ?
ਹਾਂਜੀ, ਉਸ ਤੋਂ ਬਾਅਦ ਸੇਮ ਸੇਮ ਹੈ ਜੀ, ਸੇਮ ਹੈ।
ਤੇ ਜਿਹੜਾ ਇਧਰਲੇ ਪਾਸੇ ਪਿਆ ਜੀ ਤਹਿ ਪਾੜਨ ਵਾਲਾ ਹਲ?
ਹਾਂਜੀ, ਇਹ ਜੀ ਜਿਵੇਂ ਆਪਣਾ ਹੁਣ ਜਿਵੇਂ ਪਰਾਲੀ ਦਾ ਤਕਰੀਬਨ ਕਹਿ ਰਿਹਾ ਵੀ ਅੱਗ ਨਹੀਂ ਲਾਉਣ ਦਿੰਦੇ ਨਾ।
ਹਾਂਜੀ।
ਅੱਗੇ ਆਪਣੇ ਕੀ ਹੁੰਦਾ ਸੀ, ਆਪਾਂ ਵਾਹੁੰਦੇ ਸੀ, ਆਪਣੇ ਆਪ ਖੇਤੀ ਕਰਦੇ ਆ, ਵਾਹੁੰਦੇ ਆ, ਹਲ ਮਾਰਦੇ ਸੀ, ਤਵੀਆਂ ਮਾਰਦੇ, ਚੁੰਝੂ ਮਾਰਦੇ ਸੀ।
ਹੂੰ। ਬਿਲਕੁਲ।
ਜਦੋਂ ਆਪਾਂ ਇਕੱਲੀਆਂ ਪਾਲਾਂ ਨੂੰ ਛੱਡ ਕੇ ਨਾ ਉਹ 'ਚ ਚੁੰਝੂ ਚੱਲਦੇ ਆ, ਨਾ ਉਹਦੇ ਵਿੱਚ ਹਲ ਚੱਲਦੇ ਆ, ਉੱਥੇ ਇਹ ਖੜੀ ਪਰਾਲੀ ਦੇ ਵਿੱਚ ਕਹਿਰਾ ਹਲ ਚੱਲ ਜਾਂਦਾ ਵੀ ਕੋਈ ਪੰਜ ਸੱਤ ਫੁੱਟ ਦਸ ਫੁੱਟ ਤੇ ਨਾਰਮਲ ਕੋਈ ਪੈਂਤੀ ਐਚ ਪੀ ਟਰੈਕਟਰ ਨੂੰ ਖਿੱਚ ਲੈਂਦਾ, ਕੋਈ ਵੱਡੇ ਟਰੈਕਟਰ ਦੀ ਲੋੜ ਨਹੀਂ।
ਹੂੰ। ਜੀ। ਹਾਂ।
ਜੋ ਇਹ ਆ ਬਸ ਪੈਂਤੀ ਐਚ ਪੀ ਸਲੋ ਜਾਊਗਾ, ਜਿਹੜਾ ਕੋਈ ਵੱਧ ਵੱਡਾ ਟਰੈਕਟਰ ਉਹ ਜਿੰਨਾ ਮਰਜ਼ੀ ਤੇਜ਼ ਤੋਰ ਸਕਦੇ ਹੋ।
ਹੂੰ, ਠੀਕ ਹੈ ਜੀ। ਬਿਲਕੁਲ।
ਅੱਗੇ ਤੁਹਾਡੀ ਟਰੈਕਟਰ ਦੀ ਮੰਨ ਲਓ ਕਪੈਸਿਟੀ ਤੇ ਜਿੰਨਾ ਮਰਜ਼ੀ ਖਿੱਚ ਸਕਦੇ ਹੋ ਤੁਸੀਂ, ਫੁੱਟ ਲਾ ਲਓ, ਦੋ ਫੁੱਟ ਲਾ ਲਓ, ਇੱਥੋਂ ਤੱਕ ਇਹ ਡੰਡੇ ਤੱਕ ਲਾਉਣ ਦੀ ਅਸੀਂ ਗਾਰੰਟੀ ਦਿੰਦੇ।
ਹੂੰ। ਠੀਕ ਹੈ ਜੀ।
ਬੱਤਰ ਵਾਹਣਾ ਜਿਹੜਾ ਮੰਨ ਕੇ ਚਲੋ ਵੱਤ ਹੈਗੀ ਹੈ ਤਾਂ ਜਿੰਨਾ ਮਰਜ਼ੀ ਲਾ ਲਓ।
ਹੂੰ। ਓਕੇ।
ਹਾਂ, ਕਿਉਂਕਿ ਸਿੰਗਲ ਹਲ ਆ, ਇੰਨਾ ਕੋਈ ਇਹਦੇ ਤੇ ਲੋਡ ਨਹੀਂ, ਟਰੈਕਟਰ ਖਾਲੀ ਨੂੰ ਤੁਰਿਆ ਫਿਰਦਾ।
ਬਿਲਕੁਲ।
ਹਾਂ, ਜਿੰਨਾ ਤੁਸੀਂ ਸਲੋ ਤੋਰੋਗੇ ਉਨਾ ਡੂੰਘਾਈ ਚ ਵੱਧ ਲੱਗੂਗਾ।
ਇਹ ਵੀ ਗੱਲ ਸਹੀ ਹੈ।
ਹਾਂਜੀ, ਹਾਂ ਹਾਂ, ਇਹ ਚੀਜ਼ ਇਹਦੇ ਤਕਰੀਬਨ ਬਾਰਾਂ ਹਜ਼ਾਰ ਰੁਪਏ ਦਾ ਪੀਸ ਹੁੰਦਾ ਜੀ, ਬਾਰਾਂ ਹਜ਼ਾਰ ਰੁਪਏ ਦਾ ਤਿਆਰ ਜਿਵੇਂ ਹੈਗਾ ਜੀ।
ਇਹਦੀ ਜੇ ਆਪਾਂ ਗੱਲ ਕਰੀਏ, ਇਹਦੀ ਕੀ ਡਿਮਾਂਡ ਹੁੰਦੀ ਹੈ? ਬਾਰਾਂ ਹਜ਼ਾਰ ਦਾ। ਓਕੇ ਓਕੇ।
ਹਾਂ, ਕਲਰ ਜੇ ਤੁਸੀਂ ਆਰਡਰ ਤੇ ਬਣਾਉਣੇ ਹੋ ਤਾਂ ਕਲਰ ਚੁਆਇਸ ਵਾਈਜ਼ ਹੈ, ਜੇ ਫਿਲਹਾਲ ਤੁਹਾਨੂੰ ਐਟ ਏ ਟਾਈਮ ਚਾਹੀਦਾ ਤਾਂ ਜੋ ਕਰਿਆ ਪਿਆ ਹੋਊਗਾ ਉਹੀ ਮਿਲੂਗਾ।
ਹਾਂਜੀ। ਓਕੇ।
ਹਾਂਜੀ,
ਤੇ ਇੱਕ ਤੁਸੀਂ ਇਹ ਕਹਿੰਦੇ ਸੀ, ਕਹਿੰਦੇ ਵੀ ਆਪਾਂ ਹੁਣ ਜਨਰੇਟਰ ਸੇਲ ਕਰਨੇ ਆ ਦੋਨੇ, ਇਹ ਕੀ ਮਜਬੂਰੀ ਪੈ ਗਈ ਜਨਰੇਟਰ ਸੇਲ ਕਰਨ ਦੀ?
ਹਾਂ, ਜਨਰੇਟਰ ਆ ਵੀਰ ਜੀ, ਜਦੋਂ ਜਨਰੇਟਰ ਦੀ ਮਜਬੂਰੀ ਕੋਈ ਨਹੀਂ ਵੀਰ ਜੀ, ਆਪਾਂ ਇੰਪਲੀਮੈਂਟ ਮੰਨ ਲਓ ਵਰਕਸ਼ਾਪ ਦੇ ਵਿੱਚ ਜੋ ਵੀ ਸੰਦ ਸੀ ਹੁਣ ਤਕਰੀਬਨ ਵੱਡੇ ਹੋ ਗਏ, ਜਨਰੇਟਰ ਸਾਰੇ ਆਪਣੇ ਕੋਲੇ ਛੋਟੇ ਹੋ ਗਏ।
ਹਾਂ।
ਹੁਣ A to Z ਕੱਲੀ ਆਪਾਂ ਕੋਈ ਮਸ਼ੀਨਰੀ ਨਹੀਂ ਐਡ ਕਰੀ, A to Z ਸੰਦ ਆਪਾਂ ਨੂੰ ਬਦਲਣੇ ਪੈਣਗੇ।
okay. ਹਾਂ।
ਕੱਲੀ ਮੰਨ ਲਓ ਦੇਖੋ ਸ਼ੈੱਡ ਬਦਲਿਆ ਹਨਾ ਪਹਿਲਾਂ ਫਿਲਹਾਲ, ਫਿਰ ਮੰਨ ਲਓ ਸਾਰੀ ਮਸ਼ੀਨਰੀ ਦੀ ਸੈਟਿੰਗ ਬਦਲੀ ਹੈ, ਸਾਰੀ ਪੱਟੀ ਹੋਈ ਹੈ ਹਨਾ।
ਜਾਣੀ ਕਿ ਹੁਣ ਤਾਂ ਸਾਇਲੈਂਟ ਲਾਉਣਾ ਪਊਗਾ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਇਹ ਮੰਨ ਲਓ ਆਪਣੇ ਕੋਲੇ ਬੱਤੀ ਕੇ ਵੀ ਕਹਿ ਦਿੰਦੇ ਇਹਨੂੰ, ਬੱਤੀ ਕੇ ਵੀ ਦਾ ਇਹ ਆਪਾਂ ਘੱਟੋ ਘੱਟ ਨਾ ਵਾਲਾ ਪੰਜਾਹ ਜਾਂ ਸੱਠ ਦਾ ਲਾਉਣਾ, ਹੋ ਸਕਿਆ ਸੌ ਦਾ ਹੀ ਲਾਵਾਂਗੇ।
ਅੱਛਾ। ਠੀਕ ਹੈ ਜੀ।
ਹਾਂਜੀ, ਇਹ ਲਾਉਣਾ, ਇਸ ਤਾਂ ਕਰਕੇ ਸੇਲ ਕਰਨਾ।
ਹਾਂਜੀ, ਇਹਦੀ ਕੀਮਤ ਬਾਈ ਜੀ ਹੈਗੀ ਆ ਪਚਵੰਜਾ ਹਜ਼ਾਰ ਰੁਪਈਆ।
ਇਹਦੀ ਇਹਦੀ ਆਪਾਂ ਕੀ ਰੱਖੀ ਹੈ ਡਿਮਾਂਡ ਜੀ? ਪਚਵੰਜਾ ਹਜ਼ਾਰ, ਬੱਤੀ ਕੇਵੀ ਦਾ ਇਹ।
ਹਾਂ ਹਾਂਜੀ,
ਓਕੇ, ਤੇ ਜਿਹੜੀ ਇਧਰਲੇ ਪਾਸੇ ਟਰਾਲੀ ਖੜੀ, ਇਹ ਵੀ ਆਪਾਂ ਸੇਲ ਕਰਨੀ ਆ?
ਟਰਾਲੀ ਇਹ ਵੀ ਸੇਲ ਕਰਨੀ ਹੈ ਬਾਈ ਜੀ। ਇਹ ਬਾਈ ਜੀ ਬਕਸਾ ਸੈਕੰਡ ਹੈਂਡ ਹੈ, ਇਹ ਆਪਣੇ ਕੋਲੇ ਸੈਕੰਡ ਹੈਂਡ ਹੈ, ਬੈੱਡ ਨਵਾਂ ਹੈ, ਚਾਂਸੀ ਜਿਹੜੀ ਗਾਡਰ ਲੱਗੇ ਹੁੰਦੇ ਆ, ਚੈਨਰ ਲੱਗੇ ਹੋਏ ਇਹਦੇ, ਉਹ ਨਵੇਂ ਆ, ਟਾਇਰ ਚਾਲੀ ਪੈਸੇ ਆ, ਚੌਵੀ ਮਾਡਲ ਹੈ, ਕੜੇ ਵਾਲੇ ਰਿੰਬ ਹੈ, ਮੰਨ ਲਓ ਡਾਲਾ ਵਗੈਰਾ ਸਾਈਡ ਤੋਂ ਸਾਰਾ ਕੁਝ ਨਵੇਂ ਤਰੀਕੇ, ਨਵੇਂ ਮਾਡਲ ਦੇ ਲੋਕ।
ਇਹਦਾ ਕੀ ਸਾਈਜ਼ ਆ? ਹਾਂਜੀ ਜੀ। ਅੱਛਾ। ਹੂੰ ਚੌਵੀ ਮਾਡਲ ਹੈ। ਓਕੇ।
ਇੱਕ ਚੀਜ਼ ਹੋਰ ਦਿਖਾ ਦਈਏ, ਨਵੇਂ ਮਾਡਲ ਦੇ ਲੋਕ ਜਿਵੇਂ ਆਮ ਨਾ ਸਮੱਸਿਆਵਾਂ ਸਾਡੇ ਕੋਲੇ ਤਕਰੀਬਨ ਨਹੀਂ ਡੇਲੀ ਆਉਂਦੀਆਂ, ਬਈ ਡਾਲਾ ਨਹੀਂ ਲਾਇਆ, ਡਾਲਾ ਮਰੋੜਿਆ ਗਿਆ, ਡਾਲਾ ਵਿੰਗਾ ਹੋ ਗਿਆ, ਬਈ ਇੱਧਰ ਨਹੀਂ ਲਾਇਆ, ਸਾਈਡ ਤੇ ਕਿਸੇ ਦੇ ਡਾਲਾ ਵੱਜ ਗਿਆ।
ਹਾਂਜੀ। ਹੂੰ
ਆ ਲਓ, ਆਹ ਟਰਾਲੀ ਆ, ਪਾਸੇ ਖੜਾ, ਕੋਈ ਕਿੱਲੀ ਨਹੀਂ ਭਾਈ, ਫਿਕਸ ਹੈ।
ਹਾਂਜੀ। ਅੱਛਾ, ਹਾਂ, ਆ ਵੀ ਆਟੋਮੈਟਿਕ ਲੌਕ ਹੋ ਗਿਆ ਨਾ,
ਸੇਫਟੀ ਵਾਈਜ਼ ਜਦੋਂ ਵੱਧ ਲੋਡ ਪੈਂਦਾ ਉਦੋਂ ਆ ਲਾਉਣਾ ਨਹੀਂ, ਇਹ ਫਿਕਸ ਹੈ,
ਨਾਲੇ ਆਟੋਮੈਟਿਕ ਲੌਕ ਹੋ ਜਾਂਦਾ।
ਆਟੋਮੈਟਿਕ ਲੋਕ।
ਹੂੰ
ਦਸ ਵਾਰੀ ਖੋਲ ਕੇ ਲਾ ਲਓ ਵੀਰ, ਉਹੀ ਦੂਜੇ ਪਾਸੇ ਆ ਜਾਓ।
ਅੱਛਾ ਜੀ। ਸਰ ਮੈਂ ਵਿੱਚੋਂ ਵੀ ਚੈੱਕ ਚੁੱਕ ਕਰਵਾ ਦੇ ਸਾਰੀ,
ਆ ਵੀ ਸਾਫ ਨਹੀਂ ਕਰੀ।
ਵਿੱਚੋਂ ਕੰਪਾਊਂਡ ਵਗੈਰਾ ਵੱਜਿਆ ਹੋਇਆ ਬਾਈ, ਹਨਾ?
ਹਾਂਜੀ ਹਾਂਜੀ ਕੰਬਾ ਇੱਧਰ ਇੱਧਰ ਲੋਕ ਵਿਖਾ ਦਿਓ ਵੀਰੇ। ਆਹ ਲੋਕ ਤਕਰੀਬਨ ਹੀ ਇੱਥੇ ਕੀ ਸਮੱਸਿਆ ਇੱਥੇ ਪਾ ਦਿੰਦੇ ਆ, ਲੋਕ ਖੁੱਲ ਜਾਂਦਾ ਕਿਸੇ ਮੋਟਰਸਾਈਕਲ ਦੇ ਵੱਜਿਆ। ਇਹ ਲੋਕ ਆ ਵੀਰੇ ਪੂਰੀ ਜਾਨ ਨਾਲ ਮਤਲਬ ਪਿਆ ਜਾਂਦਾ, ਲਾਈਫ ਟਾਈਮ ਦੀ ਸਾਡੀ ਗਾਰੰਟੀ, ਲੋਕ ਖਰਾਬ ਨਹੀਂ ਹੁੰਦਾ।
ਹੂੰ ਜਾਂ ਕੋਈ ਲੈ ਚਾਹੇ ਐਂ ਲਈ ਫਿਰ।
ਲਓ ਜੀ, ਇੱਕ ਦੋ ਜਿੰਨਾ ਮਰਜ਼ੀ ਇਹਦੇ ਨਾਲ ਜ਼ੋਰ ਪਵੇ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ, ਲਾਈਫ ਟਾਈਮ ਦੀ ਸਾਡੀ ਗਾਰੰਟੀ।
ਹੂੰ ਜਾਣੀ ਕਿ ਜੇ ਖੋਲ ਖੋਲਾਂਗੇ ਨੇ ਤਾਂ ਖੋਲਣਾ
ਖੋਲੋਗੇ ਤਾਂ ਖੁੱਲੂਗਾ, ਟੇਢੀ ਕਰੋ, ਮੂਧੀ ਕਰੋ, ਲਾਰ ਕਰੋ, ਕੁਝ ਵੀ ਕਰੋ, ਇਹਨੂੰ ਕੋਈ ਨਹੀਂ ਆਉਂਦੀ।
ਨਹੀਂ, ਲੋਕ ਨਹੀਂ ਖੁੱਲੂ।
ਤੀਸਰਾ ਜੀ, ਇੱਥੇ ਆਪਾਂ ਕੀ ਕਹਿੰਦੇ ਹੁੰਦੇ, ਇੱਥੇ ਬੋਡੀ ਤੇ ਲਾਉਂਦੇ ਸੀ, ਦੂਜਾ ਲੋਕ ਲਾਤਾ, ਖੋਲਣਾ ਭੁੱਲ ਗਏ।
ਹੂੰ
ਜਦੋਂ ਬੰਦਾ ਲੈਫਟ ਚੱਕਦਾ, ਉਧਰੋਂ ਟਰੈਕਟਰ ਦੀ ਰੇਸ ਕਰੀ, ਇਧਰੋਂ ਲੋਕ ਪੱਟਦੇ, ਤਕਰੀਬਨ ਹੀ ਬੰਦਾ ਪਜਲ ਹੋਇਆ ਹੁੰਦਾ ਖੇਤੀ ਵੇਲੇ, ਉਦੋਂ ਭੁੱਲ ਜਾਂਦਾ।
ਹਾਂ,
ਇਹਦੇ ਆਟੋਮੈਟਿਕ ਲੋਕ ਲੱਗਿਆ ਹੋਇਆ ਥੱਲੇ।
ਭੁੱਲ ਜਾਂਦਾ ਜੀ। ਅੱਛਾ,
ਹਾਂਜੀ, ਜਦੋਂ ਤੁਸੀਂ ਪ੍ਰੈਸ ਮੰਨ ਲਓ ਲੀਵਰ ਨੂੰ ਪ੍ਰੈਸ ਕਰੋਗੇ, ਉਧਰੋਂ ਡਿਸਟ੍ਰੀਬਿਊਟਰ ਨੂੰ ਇੱਧਰ ਤੇਲ ਆਊਗਾ, ਉਦੋਂ ਆਟੋਮੈਟਿਕ ਖੁੱਲੂਗਾ।
ਹੂੰ ਓਕੇ।
ਥੱਲੇ ਆ ਲੱਗਿਆ
ਦੇਖਦਾ ਮੀਂ ਮੌਕ ਦਿਖਾ। ਜੈਕੇ ਨੂੰ ਕਿੰਨੇ ਇੰਚੀ ਲੱਗਿਆ ਹੋਊ ਬਾਈ?
ਪੱਚੀ ਟਨ ਵਾਲਾ ਜੱਕ ਹੈ ਜੀ, ਪੱਚੀ ਟਨ ਦਾ ਜੱਕ ਹੈ ਜੀ।
ਪੱਚੀ ਟਨ ਵਾਲਾ ਜੈਕ ਹੈ।
ਆਹ ਬਕਸਾ ਸੈਕਿੰਡ ਹੈਂਡ ਹੈ ਇਹਦਾ। ਦੂਜੀ ਵਾਰੀ ਮੰਨ ਲਓ ਕੋਈ ਚਾਦਰ ਇਹਨਾਂ ਨਾਲ ਦੀ, ਉਹ ਮੰਨ ਲਓ ਪਹਿਲਾਂ ਗਾਡਰਾਂ ਦੇ ਵਿੱਚ ਸੀ, ਗਾਡਰ ਟੁੱਟੇ ਫੁੱਟੇ ਜਿਹੇ ਸੀ ਜਿਵੇਂ ਕਹ ਲਓ ਪੁਰਾਣੇ ਗਾਡਰ, ਚੈਨਰ ਆਪਣਾ ਸਾਰਾ ਅੱਠ ਇੰਚ ਚਾਂਸੀ ਨਵੀਂ ਲੱਗੀ, ਢਾਈ ਇੰਚੀ ਹੁੱਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਓਕੇ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਲੋਗੋ ਵਗੈਰਾ ਲੱਗੇ ਹੋਏ ਆ ਸਾਰੇ ਲੇਜ਼ਰ ਕਟਿੰਗ ਵਾਲੇ।
ਇਹਨੂੰ ਆਪਣਾ, ਠੀਕ ਹੈ ਜੀ। ਇਹਦਾ ਸਾਈਜ਼ ਦੱਸਿਆ ਸੀਗਾ ਗਿਆਰਾਂ ਬਾਈ ਸਾਢੇ ਛੇ।
ਗਿਆਰਾਂ ਬਾਈ ਸਾਢੇ ਛੇ ਜੀ ਵਿੱਚੋਂ ਤਿਆਰ ਹੈਗਾ ਸਰ। ਹਾਂਜੀ,
ਓਕੇ, ਇਹਦੀ ਡਿਮਾਂਡ ਆਪਣੇ ਕੀ ਰੱਖੀ ਹੈ, ਕਿੰਨੇ ਕੁ ਦਿਨ? ਸਿੰਗਲ ਟਾਇਰਾਂ ਚ ਇਹ ਨਾ?
ਡਿਮਾਂਡ ਬਾਈ ਜੀ, ਹਾਂਜੀ, ਸਿੰਗਲ ਟਾਇਰ ਦੇ ਵਿੱਚ ਹੈ ਬਾਈ ਜੀ, ਕਿਉਂਕਿ ਮੰਨ ਲਓ ਐਡੇ ਡਬਲ ਟਾਇਰ ਦੇ ਵਿੱਚ।
ਹੂੰ ਗਾਡਰ ਨੂੰ ਲੱਗੇ ਉਹਨੇ ਅੱਠ ਇੰਚੀ ਨਾ।
ਹਾਂਜੀ, ਅੱਠ ਇੰਚੀ ਫੁੱਲ ਹੈਵੀ ਵਾਲੇ ਆ ਜੀ।
ਹੂੰ ਓਕੇ, ਕਿੰਨੇ ਦੀ ਆਪਾਂ?
ਹਾਂਜੀ, ਇਹਦੀ ਡਿਮਾਂਡ ਆਪਾਂ ਕਰਦੇ ਹਾਂ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ,
ਦਵਾਂਗੇ ਕਿੰਨੇ ਕੁ ਦੀ ਮੌਕੇ ਤੇ?
ਵੈਸੇ ਤਾਂ ਜਾਇਜ਼ ਹੀ ਹੈ ਜੀ ਕੀਮਤ ਦੇ ਹਿਸਾਬ ਨਾਲ ਚੀਜ਼ ਦੇ, ਤਕਰੀਬਨ ਸੋਲਾਂ ਕੁਆਟਰ ਬਾਈ ਨਾ।
ਹਾਂ ਹਾਂ,
ਹਾਂ ਹਾਂ ਨਾ, ਇੱਕ ਲੱਖ ਬਾਈ ਹਜ਼ਾਰ ਦੀ ਹਾਂ ਨਾ ਹੋਊਗੀ।
ਇੱਕ ਲੱਖ ਬਾਈ ਹਜ਼ਾਰ ਦੀ ਦੋ ਹੋਰ ਉੱਡ ਜੂ, ਜਾਣੀ ਕਿ ਵੀਹ ਦੀ ਵੀ ਬਣ ਸਕਦੀ ਆ।
ਹਾਂ, ਉਹ ਤੁਸੀਂ ਹਾਂ, ਇਹ ਬਾਈ ਜੀ ਆਪਾਂ ਪਹਿਲਾਂ ਸਟਾਰਟਿੰਗ ਕਰੀ ਹੈ, ਉਦੋਂ ਇਹ ਜਨਰੇਟਰ ਲਿਆ ਸੀ ਰੇਹ ਨਾਲ ਆਪਾਂ, ਇੰਜਨ ਆਪਾਂ ਇਹਦੇ ਨਾਲ ਦੋ ਸਿਲੰਡਰ ਆਇਆ ਸੀਗਾ ਟਸਾਂ ਵਾਲਾ, ਉਦੋਂ ਬਾਅਦ ਉਹ ਸਾਨੂੰ ਕੰਮ ਜਾਨੀ ਕਰਦਾ ਸੀਗਾ, ਉਹ ਅਸੀਂ ਲਾ ਕੇ ਐਚ ਐਮ ਟੀ ਪੱਚੀ ਗਿਆਰਾਂ ਦਾ ਇੰਜਨ ਲਾਤਾ ਸੀ।
ਤੇ ਜਿਹੜਾ ਆਹ ਪਿਆ ਜਨਰੇਟਰ ਜੀ ਇੱਧਰ? ਹੂੰ ਠੀਕ ਹੈ ਜੀ, ਠੀਕ ਹੈ ਜੀ।
ਕਰਪਟਨ ਦਾ ਰੇਹ ਨਾਲ ਬਾਈ, ਸ਼ੀਲਡ ਹੈ ਜਮਾ ਕੰਪਨੀ ਵੰਡ ਹੈ। ਥੋੜਾ ਜਿਹਾ ਹੋ ਜਾਂਦਾ ਵੀ ਇਹ ਪਾਸੇ ਲਾਇਆ ਪਿਆ ਸੀ ਇੱਕ ਸਾਈਡ ਤੇ, ਹੁਣ ਉਧਰੋਂ ਮੰਨ ਲਓ ਵਰਕ ਕੰਮ ਚੱਲਦਾ ਕਰਕੇ ਕੱਢਿਆ ਬਾਹਰ।
ਓਕੇ। ਹੂੰ ਠੀਕ ਹੈ ਜੀ।
ਹਾਂਜੀ, ਇਹਦੀ ਡਿਮਾਂਡ ਵੀਰੇ ਫਿਕਸ ਟੂ ਫਿਕਸ ਬਵੰਜਾ ਹਜ਼ਾਰ ਰੁਪਏ।
ਬਵੰਜਾ ਹਜ਼ਾਰ ਇਸੇ ਤਰ੍ਹਾਂ ਕੰਪਲੀਟ ਦੀ।
ਹਾਂਜੀ, ਇਸੇ ਤਰ੍ਹਾਂ ਕੰਪਲੀਟ ਵੀਰੇ, ਕੱਲਾ ਅਲਟਰਨੇਟਰ ਲੈਣਾ ਉਹ ਵੀ ਮਿਲ ਜੂਗਾ, ਵੈਸੇ ਅਸੀਂ ਕੰਪਲੀਟ ਹੀ ਵੇਚਾਂਗੇ ਜ਼ਿਆਦਾਤਰ ਚਾਂਸ ਇਹੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਕ੍ਰਾਂਪਟਨ ਦਾ ਮੰਨ ਲਓ ਓਰੀਜਨਲ ਆ ਵੀਰੇ, ਕੰਪਨੀ ਵੈਂਡੀ ਹੈ।
ਤੇ ਠੀਕ ਹੈ ਜੀ।
ਹਾਂਜੀ,
ਤੇ ਪਿੰਡ ਪੈ ਜਾਂਦਾ ਆਪਣਾ chughe kalan, ਹਨਾ ਜੀ?
chughe kalan ਜੀ, ਹਾਂ ਵੱਡੇ ਚੁੱਗੇ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ ਕਿੰਨਾ?
ਮੋਬਾਈਲ ਨੰਬਰ ਆਪਣਾ ਜੀ ਬਾਹਠ ਅੱਠ ਸੌ ਸੰਤਾਲੀ ਗਿਆਰਾਂ ਜ਼ੀਰੋ ਅਠਾਰਾਂ, ਵਿਸ਼ਵਕਰਮਾ ਐਗਰੋ chughe kalan, ਜਦੋਂ ਮਰਜ਼ੀ ਮਨ ਵਿਜ਼ਿਟ ਕਰ ਸਕਦੇ ਹੋ।
ਹੂੰ ਜੀ,
ਬੱਲੋਆਣਾ ਜਿਹੜੀ ਮੇਨ ਰੋਡ ਆ ਬਠਿੰਡਾ ਤੋਂ ਮਲੋਟ ਰੋਡ ਤੋਂ ਬੱਲੋਆਣਾ ਤੋਂ ਚਾਰ ਕਿਲੋਮੀਟਰ ਹੇਠਾਂ ਨੇੜੇ ਘੁੱਦਾ ਯੂਨੀਵਰਸਿਟੀ, ਸੱਤ ਤੋਂ ਅੱਠ ਕਿਲੋਮੀਟਰ ਇਹ ਮੇਨ ਰਹਿ ਜਾਂਦੀ ਹੈ, ਇਹਦੇ ਵਿਚਾਲੇ ਹੈਗਾ ਜੀ ਆਪਣਾ ਪਿੰਡ।
ਹਾਂਜੀ, ਓਕੇ ਓਕੇ ਓਕੇ।
ਗਿੱਦੜ ਗਿੱਦੜਬਾਹੇ ਤੋਂ ਤਕਰੀਬਨ ਬਾਰਾਂ ਕਿਲੋਮੀਟਰ ਪੈਂਦਾ ਹੈ ਤੇ ਬਠਿੰਡੇ ਤੋਂ ਤਕਰੀਬਨ ਵੀਹ ਕਿਲੋਮੀਟਰ ਲਗਭਗ ਜੀ।
ਤੇ ਲੈ ਮਿੱਤਰੋ, ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਲੈ ਮਿੱਤਰੋ, ਆ ਕੇ ਜਾਇਓ, ਜੇ ਤੁਹਾਨੂੰ ਨਾ ਜਿੰਦਰਿਆਂ ਦੀ ਲੋੜ ਆ ਤਾਂ ਵੀ ਲਿਜਾ ਸਕਦੇ ਹੋ। ਬਾਕੀ ਕਮੈਂਟਾਂ ਦੇ ਵਿੱਚ ਬਾਈ ਉਹਨਾਂ ਨੂੰ ਮੁਬਾਰਕਾਂ ਦੇ ਦਿਓ, ਕਿਉਂਕਿ ਜਦੋਂ ਕੋਈ ਐਦਾਂ ਦਾ ਸੱਜਣ ਕੰਮ ਕਰਦਾ ਨਾ ਯਾਰ, ਉਹਨੂੰ ਹੌਸਲੇ ਦੀ ਵੱਡੀ ਗੱਲ ਹੁੰਦੀ ਹੈ, ਮਿਹਨ ਲੋੜ ਹੁੰਦੀ ਹੈ। ਬਾਕੀ ਕੰਮ ਤਾਂ ਚਲੋ ਚੱਲਦੀ ਰਹਿੰਦੇ ਹੁੰਦੇ ਆ, ਕਿਉਂਕਿ ਜਿਹੜਾ ਕੰਮ ਕੋਈ ਵੀ ਨਾ ਸੱਜਣ ਕਰਦਾ ਹੋਵੇ ਨਾ, ਜਿਹੜੇ ਸੱਜਣ ਨਾਲ ਬੜੇ ਬੜੀਆਂ ਇੰਡਸਟਰੀਆਂ ਜੁੜੀਆਂ ਹੋਣ, ਆਪਾਂ ਨੂੰ ਤਾਂ ਵੈਸੇ ਹੀ ਜੁੜਨਾ ਸੌਖਾ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਖਾਸ ਕਰਕੇ ਕਹੂੰਗਾ ਤੁਹਾਨੂੰ ਵੀ ਵੀਡੀਓ ਸ਼ੇਅਰ ਕਰਕੇ ਨਾ ਸਾਡੇ ਉਹ ਮਿਸਤਰੀ ਭਰਾਵਾਂ ਤੱਕ ਜ਼ਰੂਰ ਜ਼ਰੂਰ ਪਹੁੰਚਾ ਦਿਓ, ਜਿਨ੍ਹਾਂ ਨੂੰ ਜ਼ਿਆਦਾ ਆਪਣੇ ਲੇਜ਼ਰ ਕਟਿੰਗ ਵਾਲੇ ਕੰਮ ਦੀ ਲੋੜ ਪੈਂਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ
ਵੀ ਇੱਥੇ ਆਇਓ ਬਾਈ ਲਵੇ, ਆਪਣਾ ਪੰਜਾਬੀ ਭਰਾ ਯਾਰ ਵਾਜਬ ਰੇਟ ਦੇ ਵਿੱਚ ਵੀ ਕੰਮ ਕਰੂਗਾ, ਬਾਕੀ ਤਸੱਲੀ ਵਾਲਾ ਕੰਮ ਵੀ ਕਰੂਗਾ।
ਬਿਲਕੁਲ ਜਾਇਜ਼ ਜ਼ਰੂਰ।
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।